ਸਾਨੂੰ ਇਹ ਦੱਸੋ ਵੋਟ ਕਿਹਨੂੰ ਪਾਈਏ? ਕਿਉਂ ਐਂ ਕਿਉਂ ਦੱਸੀਏ ਵੋਟ ਕਿਹਨੂੰ ਪਾਈਏ? ਤੁਸੀਂ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ, ਪਹਿਲਾਂ ਤਾਂ ਇਹ ਗੱਲ ਕਰੋ। ਪਿਛਲੇ 35-40 ਸਾਲਾਂ 'ਚ ਲੋਕਾਂ ਦਾ ਦਿਮਾਗ ਬਦਲਤਾ। ਜਿਹੜੀਆਂ ਪਾਰਟੀਆਂ ਨੇ ਉਹ ਰਾਜ ਇਕੱਲਾ ਡੰਡੇ ਨਾਲ ਨਹੀਂ ਕਰਦੀਆਂ, ਉਹ ਲੋਕਾਂ ਦੇ ਸੋਚਣ ਦਾ ਤਰੀਕਾ ਬਦਲ ਦਿੰਦੀਆਂ ਨੇ। ਐਮਐਲਏ ਦੇ ਫਰਜ਼ ਕੀ ਨੇ? ਉਹਨੇ ਭੋਗਾਂ ਅਰਦਾਸਾਂ ਤੇ ਜਾਣਾ ਜਾਂ ਉਹਨੇ ਕਾਨੂੰਨ ਬਣਾਉਣੇ ਨੇ, ਨੀਤੀਆਂ ਸੋਧਣੀਆਂ ਨੇ, ਉਹ ਬਦਲਣੀਆਂ ਨੇ। ਦਲਿਤ ਲੀਡਰਸ਼ਿਪ ਵੀ ਉੱਡ ਗਈ, ਇਸੇ ਤਰ੍ਹਾਂ ਅਕਾਲੀ ਲੀਡਰਸ਼ਿਪ ਵੀ ਉੱਡ ਗਈ, ਇਸੇ ਤਰ੍ਹਾਂ ਕਾਂਗਰਸ ਲੀਡਰਸ਼ਿਪ ਵੀ ਉੱਡ ਗਈ। ਬੁੱਢਿਆਂ ਦਾ ਰਾਜ ਆ ਗਿਆ ਨਾ, ਨਵਿਆਂ ਨੂੰ ਆਉਣ ਨਹੀਂ ਦਿੰਦੇ।
ਆਪਣੇ ਕੰਮ ਦੇਖਦੇ ਨੇ ਕਿ ਏਜੰਡਾ ਦੇਖਦੇ ਨੇ, ਪਾਰਟੀ ਦੇਖਦੇ ਨੇ, ਉਮੀਦਵਾਰ ਦੇਖਦੇ ਨੇ? ਜਦੋਂ ਲਾਈਨ 'ਚ ਖੜੇ ਹੁੰਦੇ ਨੇ ਵੋਟਰ, ਕੁਛ ਤਾਂ ਦਿਮਾਗ 'ਚ ਹੁੰਦਾ ਹੋਊਗਾ ਨਾ ਉਹਦੇ।
ਹਮੇਸ਼ਾ ਬਿਲਕੁਲ ਦਿਮਾਗ 'ਚ ਹੁੰਦਾ। ਸੋਚਣ ਇਹ ਲਾਤਾ ਵੀ ਆਪਣੇ ਕੰਮ ਨੇੜੇ ਕੌਣ ਕਰਾਊ ਜਾਂ ਆਪਾਂ ਨੂੰ ਵੱਧ ਸਹੂਲਤ। ਇਹ ਆਪ ਕਰੋੜਾਂ ਦੀ ਕਰਪਸ਼ਨ ਕਰਦੇ ਨੇ, ਅਰਬਾਂ ਦੀ ਕਰਦੇ ਨੇ, ਲੱਖਾਂ ਦੀ ਕਰਦੇ ਨੇ। ਹੇਠਾਂ ਜੇ ਕੋਈ ਆਟਾ ਦਾਲ ਨਾਲ ਚੱਲਦਾ ਉਹਦੇ ਨਾਲ ਆ, ਬਿਜਲੀ ਫ੍ਰੀ ਨਾਲ ਚੱਲਦਾ ਉਹਦੇ ਨਾਲ ਆ। ਕਹਿ ਤਾਂ ਦਿੰਨੇ ਆ ਅਸੀਂ, ਉਹ ਰਾਜ 'ਚ ਉਹਨਾਂ ਵੇਲਿਆਂ 'ਚ ਇੱਕ ਵੀ ਫਾਂਸੀ ਨਹੀਂ ਲੱਗੀ, ਤੇ ਇੱਥੇ ਕੋਈ ਕਿਸੇ ਦੇ ਥੱਪੜ ਮਾਰ ਜਾਏ, ਅਗਲਾ ਕਹਿੰਦਾ ਫਾਂਸੀ ਲਾਓ, ਖੜ ਕੇ ਚੁਰਾਹੇ 'ਚ ਲਾਓ। ਤੁਸੀਂ ਵਿਚਾਰਾਂ ਦੀ ਗੱਲ ਕਰੋ ਨਾ ਵੀ। ਤੇ ਕੇਂਦਰ ਸਰਕਾਰ ਦੀ ਜਾਂ ਭਾਜਪਾ ਦੀ ਵੀ ਇਹੀ ਨੀਤੀ ਆ ਵੀ ਪੰਜਾਬ 'ਚ ਵੱਧ ਤੋਂ ਵੱਧ ਝੋਲਾ ਪਾ ਕੇ ਰੱਖੋ। ਜੇ ਕਿਸਾਨ ਅੰਦੋਲਨ ਵਾਂਗੂ, ਧਰਮ ਯੁੱਧ ਮੋਰਚੇ ਵਾਂਗੂ ਜਾਂ ਪੰਜਾਬੀ ਸੂਬੇ ਮੋਰਚੇ ਵਾਂਗੂ ਇਹਨਾਂ ਨੇ ਇੱਕ ਵਰਤਾਂਤ ਸਿਰਜ ਲਿਆ, ਫਿਰ ਇਹ ਧੱਕ ਇਹਨਾਂ ਦੀ ਬਹੁਤ ਵੱਡੀ ਪਾਉਂਦੇ ਨੇ।
ਕਿ ਅਕਾਲੀ ਦਲ ਤੇ ਕਾਂਗਰਸ ਦਾ ਸਮਝੌਤਾ ਕਿਉਂ ਨਹੀਂ ਹੋ ਸਕਦਾ? ਭਾਜਪਾ ਨੇ ਕੀ ਸੀਮਤ ਕੀਤਾ ਹੋਇਆ ਅਕਾਲੀ ਦਲ ਨੂੰ, ਕਿ ਉਹਨਾਂ ਨੇ ਸੋਚਣਾ ਹੀ ਇਹੀ ਹੈ ਵੀ ਅਸੀਂ ਭਾਜਪਾ ਨੂੰ ਛੱਡ ਕੇ ਜਾ ਨਹੀਂ ਸਕਦੇ?
ਦੂਜੀ ਗੱਲ, ਦਰਬਾਰ ਸਾਹਿਬ ਤੇ ਫੌਜੀ ਹਮਲਾ, ਸਿੱਖਾਂ ਦੀ ਨਸਲਕੁਸ਼ੀ ਦਿੱਲੀ ਦੇ ਵਿੱਚ ਕੀਤੀ ਆ, ਪਰ ਲਲਕਾਰਾ ਹਰ ਵਾਰ ਭਾਜਪਾ ਤੇ ਜਨਸੰਘ ਨੇ ਮਾਰਿਆ। ਜਦੋਂ ਕਤਲ ਹੁੰਦਾ ਨਾ, ਲਲਕਾਰਾ ਮਾਰਨ ਵਾਲਾ ਵੀ 302 ਚ ਸ਼ਾਮਲ ਹੁੰਦਾ। ਭਾਜਪਾ ਇਹਨਾਂ ਨਾਲ ਵੱਖਰੀ ਕਿਵੇਂ ਆ ਸਮਝ ਦੇ ਪੱਧਰ ਤੇ? ਹੁਣ ਜਦੋਂ ਇਹ ਸੱਤਾ 'ਚ ਆ ਗਈ ਭਾਜਪਾ, ਤੁਸੀਂ ਦੱਸੋ ਸਿੱਖਾਂ ਦਾ ਇੱਕ ਮਸਲਾ ਹੱਲ ਕੀਤਾ ਹੋਵੇ? ਦਿੱਲੀ ਕਮੇਟੀ ਖੋਹ ਲਈ, ਦੂਜੇ ਬੋਰਡ ਵੀ ਆਪਦੇ ਕਬਜ਼ੇ 'ਚ ਕਰ ਲਏ। ਦੱਸੋ ਤਾਂ ਸਹੀ ਨਾ। ਤੁਸੀਂ ਅੱਜ ਭਾਜਪਾ ਤੋਂ ਕਹਾਓ ਵੀ ਦਰਬਾਰ ਸਾਹਿਬ ਤੇ ਹਮਲਾ ਗਲਤ ਸੀ। ਤੁਸੀਂ ਤਾਂ ਕਿਤਾਬਾਂ 'ਚ ਲਿਖਿਆ ਹੋਇਆ ਵੀ ਕਿ ਇੰਦਰਾ ਗਾਂਧੀ ਝਿਜਕਦੀ ਸੀ, ਜੇ ਅਸੀਂ ਨਾ ਦਬਾਅ ਪਾਉਂਦੇ। ਮੁਜ਼ਾਹਰਾ ਪਾਰਲੀਮੈਂਟ ਦੇ ਦੁਆਲੇ ਕੀਤਾ ਤੁਸੀਂ ਵੀ ਫੌਜ ਦੇ ਹਵਾਲੇ ਕਰੋ। ਜਿਹੜੇ ਅੱਜ ਕਹਿੰਦੇ ਨੇ ਸਾਡੇ ਲਈ ਅਸੂਲਾਂ ਦੀ ਗੱਲ ਆ, ਹੁਣ ਤੱਕ ਅਸੂਲਾਂ ਨੂੰ ਰਗੜਨ ਵਾਲੇ ਵੀ ਤੁਸੀਂ, ਹੁਣ ਮੁੜ ਕੇ ਉਹੀ ਅਸੂਲ ਤੁਹਾਨੂੰ ਯਾਦ ਆ ਗਏ। ਤੁਹਾਡੇ ਤੇ ਕੀ ਭਰੋਸਾ, ਇਹਨਾਂ ਤੇ ਖੜੋਗੇ ਕਿ ਨਹੀਂ ਖੜੋਗੇ? ਸੋ ਇਸ ਕਰਕੇ ਸਿਆਸਤ ਦੇ ਵਿੱਚ ਬਦਲੀ ਹੋਈ ਹਾਲਤ 'ਚ ਸਾਂਝਾਂ ਵਖਰੇਵਾਂ ਹੁੰਦੀਆਂ ਨੇ।
ਅਕਾਲੀ ਦਲ ਨੇ ਜਿੰਨੀਆਂ ਵੋਟਾਂ ਲੈਣੀਆਂ ਸੀ ਲੈ ਲਈਆਂ 84 ਦੇ ਉੱਤੇ, ਵੀ ਕਾਂਗਰਸ ਨੇ ਕਰਵਾਇਆ, ਸਾਨੂੰ ਵੋਟ ਪਾਓ। ਹੁਣ ਲਾਹਾ ਤਾਂ ਲੈ ਨਹੀਂ ਸਕਦੇ ਕਿ ਲੀਡਰ ਰੁਕੇ ਹੋਏ ਨੇ। ਅਕਾਲੀ ਦਲ ਵਾਕਈ ਨਹੀਂ ਜਾਣਾ ਚਾਹੁੰਦਾ, ਕਿਉਂਕਿ ਇਹ ਸਮੱਸਿਆ 2027 ਵਿੱਚ ਵੀ ਆ ਸਕਦੀ ਅਕਾਲੀ ਦਲ ਵਾਸਤੇ, ਕਿ ਤੁਸੀਂ ਕਾਂਗਰਸ ਦਾ ਸਾਥ ਕਿਉਂ ਦਿੱਤਾ ਇੰਡੀਆ ਗੱਠਜੋੜ 'ਚ?
ਤੁਸੀਂ 1977 ਚ ਜਦੋਂ ਇੰਦਰਾ ਗਾਂਧੀ ਨੇ ਇੰਨੀ ਅੱਤ ਮਚਾਈ ਸੀ, ਉਦੋਂ ਜਿਹੜੇ ਸਾਰੇ ਇਕੱਠੇ ਹੋਏ ਸੀ ਇੱਕ ਦੂਜੇ ਦੇ ਸਾਥੀ ਸੀ। ਇੰਨੇ ਸਾਲ ਹੋ ਗਏ ਤੁਹਾਡੇ ਸੱਤਾ ਭਾਜਪਾ ਨਾਲ, ਦੱਸੋ ਸਿੱਖਾਂ ਵਾਲਾ ਕਿਹੜਾ ਕੰਮ ਕਰਾਇਆ ਤੁਸੀਂ?
ਕਿਹੜਾ ਇਨਸਾਫ ਲੈ ਲਿਆ ਉਹਨਾਂ ਤੋਂ? ਇਸ ਕਰਕੇ ਇਹ ਆਪ ਇੱਕ ਇਹੋ ਜਿਹੇ ਜਾਲ 'ਚ ਫਸੇ ਹੋਏ ਨੇ। ਹੁਣ ਭਾਜਪਾ ਇਹਨਾਂ ਦੀ ਸੰਘੀ ਨੱਪ ਰਹੀ ਆ ਵੀ ਕਾਂਗਰਸ ਵੱਲ ਜਾਣੋ ਰਹੇ, ਇਕੱਲੇ ਲੜਨਗੇ, ਦੇਖਾਂਗੇ ਕੀ ਬਣਦਾ, ਅਸੀਂ 13 ਲੜਾਂਗੇ।
ਜੋ ਵੀ ਮੌਜੂਦਾ ਲੀਡਰ ਨੇ, ਜਦੋਂ ਉਹ ਪਾਰਟੀਆਂ ਬਦਲ ਲੈਂਦੇ ਨੇ ਤਾਂ ਲੋਕ ਸਵਾਲ ਕਰਦੇ ਨੇ। ਕਿਸੇ ਨੇ ਕਮੈਂਟ ਵਿੱਚ ਪਾਇਆ ਸੀ ਸੋਸ਼ਲ ਮੀਡੀਆ ਉੱਤੇ ਵੀ, ਸਭ ਨੂੰ ਬੋਲਣ ਦੀ ਆਜ਼ਾਦੀ ਹੈ, ਕਿ ਜੇ ਆਪਾਂ ਉਦਾਹਰਨ ਲੈ ਲਈਏ ਰਿੰਕੂ ਦੀ, ਜੋ ਕਿ jalandhar ਵਿੱਚੋਂ ਆਮ ਆਦਮੀ ਪਾਰਟੀ ਦੇ ਐਮਪੀ ਸਨ, ਉਸ ਤੋਂ ਬਾਅਦ ਉਹ ਭਾਜਪਾ ਵਿੱਚ ਜਾਂਦੇ ਨੇ ਤੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸਨ, ਹੁਣ ਉਹ ਭਾਜਪਾ ਵਿੱਚ ਚਲੇ ਗਏ, ਕਿ ਉਹਨਾਂ ਦੀ ਵੋਟਾਂ ਵੀ ਭਾਜਪਾ 'ਚ ਚਲੇ ਗਈਆਂ? ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਹੀ ਕਿਉਂ ਨਹੀਂ ਬਣਦੀ? ਜੇ ਇੰਡੀਆ ਗੱਠਜੋੜ ਦੀ ਗੱਲ ਕਰੀਏ, ਉੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਕਈ ਜਗ੍ਹਾ ਦੇ ਉੱਤੇ ਨਾਲ ਮੌਜੂਦ ਹੈਗੀ ਹੈ, ਪਰ ਪੰਜਾਬ ਦੇ ਵਿੱਚ ਇਹੋ ਜਿਹਾ ਕੀ ਕਚੋਲਾ ਪਿਆ ਹੋਇਆ ਹੈ? ਫਿਰ ਗੱਲ ਕਰਾਂਗੇ ਆਪਾਂ ਡਾਕਟਰ ਧਰਮਵੀਰ ਗਾਂਧੀ ਦੀ, ਜੋ ਕਿ congress party ਵਿੱਚ ਚਲੇ ਗਏ ਨੇ, ਰਾਹੁਲ ਗਾਂਧੀ ਦੀਆਂ ਜੋ ਯਾਤਰਾਵਾਂ ਸਨ ਉਹਦੇ ਵਿੱਚ ਵੀ ਸ਼ਾਮਲ ਹੁੰਦੇ ਸਨ। ਤੇ ਫਿਰ ਗੱਲ ਕਰਾਂਗੇ ਲੋਕਾਂ ਦੀ ਕਿ ਲੋਕ ਕੀ ਸੋਚਦੇ ਨੇ, ਕਿ ਲੋਕਾਂ ਨੂੰ ਪਤਾ ਹੈ ਕਿ ਸਾਡਾ ਸਹੀ ਉਮੀਦਵਾਰ ਕੌਣ ਬਣ ਸਕਦਾ, ਵੋਟ ਕਿਵੇਂ ਕਰਨੀ ਹੈ, ਕਿ ਪਾਰਟੀ ਨੂੰ ਦੇਖਣਾ ਹੈ, ਕਿ ਉਮੀਦਵਾਰ ਨੂੰ ਦੇਖਣਾ ਹੈ ਜਾਂ ਆਪਣੇ ਮੁੱਦੇ ਦੇਖਣੇ ਨੇ। ਕਿ ਪੰਜਾਬ ਦੇ ਲੋਕਾਂ ਦੇ ਮੁੱਦੇ ਜੋ ਨੇ, ਕਿ ਪੰਜਾਬ ਦੇ ਲੋਕ ਖੁਦ ਆਪਣੇ ਏਜੰਡੇ ਉੱਪਰ ਲੈ ਕੇ ਆ ਰਹੇ ਨੇ, ਕਿ ਤੁਹਾਨੂੰ ਲੁਭਾਉਣ ਵਾਸਤੇ ਜੋ ਵਾਅਦੇ ਕੀਤੇ ਜਾ ਰਹੇ ਨੇ ਉਸ ਉੱਪਰ ਵੋਟ ਕਰੋਗੇ, ਕਿ ਆਪਣੇ ਬੱਚੇ ਦੇ ਭਵਿੱਖ ਵਾਸਤੇ ਫਿਰ ਵੋਟ ਕਰੋਗੇ ਕਿਹਨੂੰ? malvinder singh mali ਸਾਡੇ ਨਾਲ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਤੁਸੀਂ ਅਕਸਰ ਸੋਸ਼ਲ ਮੀਡੀਆ ਉੱਤੇ ਲਿਖਦੇ ਹੋ, ਪਰ ਸਵਾਲ ਇੱਕ ਬੜਾ ਗੰਭੀਰ ਬਣਿਆ ਹੋਇਆ ਏ, ਲੋਕ ਵੋਟ ਕਰਨ ਕਿਹਨੂੰ, ਪਾਰਟੀ ਨੂੰ, ਉਮੀਦਵਾਰ ਨੂੰ, ਕਿ ਏਜੰਡੇ ਉੱਤੇ ਵੋਟ ਕਰਨ, ਜਾਂ ਜੋ ਪਾਰਟੀਆਂ ਲੁਭਾਉਂਦੀਆਂ ਨੇ ਕਿ ਅਸੀਂ ਤੁਹਾਨੂੰ ਆਹ ਫ੍ਰੀ ਦੇਵਾਂਗੇ ਉਸ ਉੱਪਰ ਵੋਟ ਕਰਨ?
ਦੇਖੋ, ਇੱਕ ਗੱਲ ਆ ਸਿਧਾਂਤਕ ਤੌਰ ਤੇ, ਸਿਧਾਂਤਕ ਤੌਰ ਤੇ ਤਾਂ ਲੋਕਾਂ ਨੂੰ ਜੋ ਉਹਨਾਂ ਨੂੰ ਲੋਕ ਪੱਖੀ ਸਿਆਸਤ ਲੱਗਦੀ ਆ, ਜੋ ਏਜੰਡਾ ਉਹਨਾਂ ਨੂੰ ਵਧੀਆ ਲੱਗਦਾ ਵੀ ਲੋਕਾਂ ਦੇ ਲਈ, ਪੰਜਾਬ ਦੇ ਲਈ, ਮੁਲਕ ਦੀ ਬਿਹਤਰੀ ਲਈ ਆ, ਉਹਨੂੰ ਕਰਨਾ ਚਾਹੀਦੀ ਆ, ਵੋਟ ਉਹਨੂੰ ਪਾਉਣੀ ਚਾਹੀਦੀ ਆ। ਬੰਦੇ ਦਾ ਬੰਦਾ ਤੇ ਬੰਦੇ ਦਾ ਵਿਰੋਧੀ ਹੋਣਾ ਜਿਹੜਾ, ਉਹਦੀ ਥਾਂ ਸ਼ਬਦ ਨੂੰ, ਵਿਚਾਰ ਨੂੰ ਅਹਿਮੀਅਤ ਦੇਣੀ ਚਾਹੀਦੀ ਆ। ਇਹ ਤਾਂ ਸਿਧਾਂਤਕ ਤੌਰ ਤੇ ਸਹੀ ਗੱਲ ਆ। ਪਰ ਪਿਛਲੇ 35-40 ਸਾਲਾਂ 'ਚ ਲੋਕਾਂ ਦਾ ਦਿਮਾਗ ਬਦਲਤਾ। ਜਿਹੜੀਆਂ ਪਾਰਟੀਆਂ ਨੇ ਉਹ ਰਾਜ ਇਕੱਲਾ ਡੰਡੇ ਨਾਲ ਨਹੀਂ ਕਰਦੀਆਂ, ਉਹ ਲੋਕਾਂ ਦੇ ਸੋਚਣ ਦਾ ਤਰੀਕਾ ਬਦਲ ਦਿੰਦੀਆਂ ਨੇ। ਹੁਣ ਤੁਸੀਂ ਇਹ ਵੇਖ ਲਓ ਵੀ ਮੈਨੀਫੈਸਟੋ ਪਾਰਟੀਆਂ ਜਾਰੀ ਕਰਦੀਆਂ ਸੀ ਨਾ, ਸਵਾਲ ਉੱਠ ਖੜਿਆ ਵੀ ਤੁਸੀਂ ਵਾਅਦੇ ਕਰਦੇ ਹੋ, ਪੂਰੇ ਨਹੀਂ ਕਰਦੇ, ਇਹ ਲੋਕਾਂ ਨਾਲ ਵੱਡਾ ਧੋਖਾ। ਇਹ ਮੈਮੋਰੰਡਮ ਆਫ ਅੰਡਰਸਟੈਂਡਿੰਗ ਆ ਵੀ ਭਾਈ ਸਾਨੂੰ ਸੱਤਾ ਦਿਓ, ਅਸੀਂ ਸੱਤਾ ਨੂੰ ਲੋਕ ਹਿੱਤਾਂ ਲਈ ਵਰਤਾਂਗੇ। ਇਸ ਕਰਕੇ ਇਹ ਕਾਨੂੰਨੀ ਦਸਤਾਵੇਜ਼ ਹੋਣਾ ਚਾਹੀਦਾ।
ਮੰਗ ਉੱਠੀ, ਕਿੰਨਾ ਝਲਕਾਤਾ ਇਹਨੂੰ। ਗਰੰਟੀਆਂ ਦੀ ਸਿਆਸਤ ਆ ਗਈ, ਕੇਜਰੀਵਾਲ ਕੀ ਗਰੰਟੀ ਹੈ, ਹੁਣ ਮੋਦੀ ਦੀ ਗਰੰਟੀ ਹੈ, ਇਹ ਆ ਗਈ। ਫੇਰ ਸਵਾਲ ਇਹ ਸੀ ਵੀ ਪਾਰਟੀਆਂ ਨਾਲ ਖੜੀਆਂ ਨੇ, ਇੱਕ ਪੰਥਕ ਸਿਆਸਤ ਆ, ਇੱਕ ਪੰਜਾਬ ਦੀ ਸਿਆਸਤ ਆ, ਇੱਕ ਰਾਸ਼ਟਰਵਾਦੀ ਸਿਆਸਤ ਆ, ਲੋਕਾਂ ਦਾ ਮਨ ਕਿਤੇ ਨਾ ਕਿਤੇ ਰੂਪ 'ਚ ਬਣਿਆ ਹੁੰਦਾ ਸੀ। ਮੇਰੇ ਜ਼ਿਆਦਾ ਛੋਟੇ ਹੁੰਦੇ ਪਿੰਡ ਦੇ ਕਈ ਬੰਦੇ ਸੀ ਨਾ ਜਿਹੜੇ ਕਾਂਗਰਸ ਨਾਲ ਹੁੰਦੇ, ਬਹੁਤ ਘੱਟ ਹੁੰਦੇ ਪਿੰਡ ਦੇ। ਸਾਡੇ ਘਰਾਂ 'ਚ ਅਸੀਂ ਗੁਆਂਢੀ, ਜੇ ਕੋਈ ਉਹਨਾਂ ਨੂੰ ਟਿੱਚਰ ਕਰਦਾ, ਉਹ ਕਹਿੰਦੇ ਖਾਣਾ ਪੀਣਾ ਕਾਂਗਰਸ ਦਾ, ਵੋਟ ਪੰਥ ਨੂੰ ਪਾਉਣੀ। ਮਤਲਬ ਇਸ ਕਰਕੇ ਵੀ ਉਹਨਾਂ ਦੇ ਨਾਲ ਚੱਲੇ ਜਾਂਦੇ ਸੀ ਕਈ ਉਹ ਘਰ। ਹੁਣ ਪਾਰਟੀਆਂ ਨੇ ਜਿਹੜੀਆਂ, ਉਹਨਾਂ ਨੇ ਜਿਹੜੀ ਸਿਆਸਤ ਆ ਲੋਕਾਂ ਦੀ ਸੇਵਾ ਕਰਨ ਦਾ ਸਾਧਨ ਬਣਾਉਣ ਦੀ ਥਾਂ ਇਹਨੂੰ ਇੱਕ ਧੰਦਾ ਬਣਾ ਲਿਆ। ਧੰਦਾ ਬਣਾ ਲਿਆ ਜਦੋਂ ਤੁਸੀਂ, ਫਿਰ ਇਹ ਪਰਿਵਾਰਵਾਦ ਆ ਗਿਆ ਇੱਥੇ, ਫਿਰ ਨਿੱਜ ਪ੍ਰਸਤੀ ਆ ਗਈ, ਫਿਰ ਮੁਨਾਫਾ ਆ ਗਿਆ। ਚੋਣਾਂ ਵੇਲੇ ਪਹਿਲਾਂ ਪਿੰਡ ਦੇ ਲੋਕ ਇਕੱਠੇ ਹੋ ਕੇ ਉਦੋਂ 5-5 10-10 ਰੁਪਏ ਉਮੀਦਵਾਰ ਨੂੰ ਦਿੰਦੇ ਹੁੰਦੇ। ਮੈਂ ਟੌਹੜਾ ਸਾਹਿਬ ਨਾਲ ਦੇਖਿਆ, ਟੌਹੜਾ ਸਾਹਿਬ ਉਹੀ ਪੈਸੇ ਪਿੰਡ ਦੇ ਬੰਦਿਆਂ ਨੂੰ ਫੜਾ ਦਿੰਦੇ ਵੀ ਭਾਈ ਤੁਸੀਂ ਇੱਥੇ ਆਪਣੇ ਖਰਚੇ ਪਾਣੀ ਲਈ ਵਰਤ ਲਿਆ ਕਰੋ। ਉਦੋਂ ਬਹੁਤ ਕੁਛ ਇਹ ਹੁੰਦਾ ਸੀ। ਹੁਣ ਖਰਚੀਲੀ ਐਡੀ ਬਣਾਤੀ ਇਹ ਵੀ ਵੱਡੇ ਪਾਰਟੀ ਨੇ ਜਿਹੜੀਆਂ ਉਹ ਵੱਡੀ ਪੱਧਰ ਤੇ ਫੰਡ ਦੇਣ ਲੱਗ ਗਈਆਂ। ਮਤਲਬ ਕਿਸੇ ਨੇ 5 ਲੱਖ ਦੇਤਾ, ਕਿਸੇ ਨੇ 10 ਲੱਖ ਦੇਤਾ, ਕਿਸੇ ਨੇ ਕਰੋੜ ਦੇਤਾ। ਉਹ ਸਾਫ਼ ਪਤਾ ਹੁੰਦਾ ਵੀ ਇਹ ਇਦੋਂ ਬਣਨ ਤੋਂ ਬਾਅਦ ਇਹਨੇ ਆਪਣੇ ਕੰਮ ਲੈਣੇ ਨੇ। ਉਹਨਾਂ ਦੀ ਸਿਖਰ ਆ ਚੋਣ ਬਾਂਡ ਨੇ, ਉਹ ਸਿਆਸਤ ਦੀ ਸਿਖਰ ਇੱਥੇ ਆ ਗਈ ਜਿਹਦੀ ਕਲਾਈ ਹੁਣ ਖੁੱਲੀ ਆ। ਇਹੀ ਜਿਹੀ ਹਾਲਤ 'ਚ ਜਦੋਂ ਤੁਹਾਡੇ ਖਾਤਰ ਸਿਆਸਤ ਧੰਦਾ ਬਣ ਜੇ, ਫਿਰ ਤੁਸੀਂ ਆਪਣੀ ਦੁਕਾਨ ਉੱਥੇ ਹੀ ਖੋਲੋਗੇ ਜਿੱਥੇ ਤੁਹਾਨੂੰ ਲੱਗਦਾ ਸੌਦਾ ਵੱਧ ਵਿਕਦਾ, ਯਾਨੀ ਜਿੱਥੇ ਜਾ ਕੇ ਤੁਸੀਂ ਜਿੱਤ ਦੀ ਸੰਭਾਵਨਾ ਵੱਧ ਬਣਦੀ ਆ। ਕਿਉਂਕਿ ਵਿਚਾਰਧਾਰਾ ਤੇ ਸਿਆਸਤ ਏਜੰਡੇ ਤੋਂ ਉਖੜ ਗਈਆਂ ਪਾਰਟੀਆਂ, ਨਵੀਂ ਲੀਡਰਸ਼ਿਪ ਪੈਦਾ ਹੋਣੋਂ ਹਟ ਗਈ, ਪਾਰਟੀ ਢਾਂਚੇ ਜਰਜਰੇ ਹੋ ਗਏ। ਮੁੰਡਾ ਕਿਸੇ ਦਾ ਵਧੀਆ ਆਲਾ ਕਹਿੰਦਾ ਉਹਦੀ ਥਾਂ ਇਹ ਲੈ ਲੂਗਾ ਵੀ। ਆਹ ਦੇਖੋ ਜੀ, ਤ੍ਰਿਪਤ ਬਾਜਵਾ ਸਾਹਿਬ ਦਾ ਬੇਟਾ ਬੜਾ ਮਿਹਨਤੀ ਆ, ਆਪਣਾ ਭੁੰਦੜ ਸਾਹਿਬ ਦਾ ਬੇਟਾ ਬੜਾ ਮਿਹਨਤੀ ਆ, ਆਹ ਪਠਾਨ ਮਾਜਰਾ ਕਹਿੰਦਾ ਮੈਂ ਤਾਂ ਮੁੰਡਾ ਕੈਨੇਡਾ ਤੋਂ ਬੁਲਾ ਲਿਆ, ਹੁਣ ਇਸ ਤੋਂ ਬਾਅਦ ਮੇਰੇ ਤੋਂ ਬਾਅਦ ਐਮਐਲਏ ਇਹ ਲੜੂ। ਮਤਲਬ ਸਾਰਿਆਂ ਦਾ ਕੱਲਿਆਂ ਦਾ ਨਾਂ ਲਈਏ, ਜਿਹਦਾ ਮਰਜ਼ੀ ਨਾਂ ਲੈ ਲਓ, ਸਾਰੇ ਪਰਿਵਾਰਵਾਦ ਚੋਂ ਨੇ, ਕਈਆਂ ਦੇ ਕਾਮਯਾਬ ਨਹੀਂ ਹੁੰਦੇ। ਫਿਰ ਇਹਦੇ ਵਿੱਚੋਂ ਸਿਆਸੀ ਲੀਡਰ ਦਾ ਜਦੋਂ ਆਉਣਾ ਬੰਦ ਹੋ ਗਿਆ, ਹੁਣ ਦੁਖਾਂਤ ਪੰਜਾਬ ਦਾ ਐਡਾ ਵੱਡਾ ਕਿ ਐਮਐਲਏ ਸਹੀ ਕੌਣ ਹੋਵੇ, ਐਮਐਲਏ ਦੇ ਫਰਜ਼ ਕੀ ਨੇ, ਉਹਨੇ ਭੋਗਾਂ ਅਰਦਾਸਾਂ ਤੇ ਜਾਣਾ ਜਾਂ ਉਹਨੇ ਕਾਨੂੰਨ ਬਣਾਉਣੇ ਨੇ, ਨੀਤੀਆਂ ਸੋਧਣੀਆਂ ਨੇ, ਉਹ ਬਦਲਣੀਆਂ ਨੇ। ਵਿਧਾਨ ਸਭਾ ਦੇ ਸੈਸ਼ਨ ਸੁੰਗੜ ਕੇ ਰਹਿ ਗਏ, ਰੌਲਾ ਪਾਉਣ ਦਾ ਸਾਧਨ ਬਣ ਕੇ ਰਹਿ ਗਏ। ਅਫਸਰਸ਼ਾਹੀ ਜਿਹੜੀ ਨੀਤੀ ਬਣਾ ਦਿੰਦੀ ਆ ਕਾਰਪੋਰੇਟ ਨੂੰ ਜਾਂ ਉੱਤੋਂ ਹਦਾਇਤਾਂ ਆਉਂਦੀਆਂ ਨੇ, ਉਹੀ ਲੱਲਾ ਲੱਲਾ ਕਰਕੇ ਪਾਸ ਹੋ ਜਾਂਦੀਆਂ ਨੇ।
ਉਸ ਤਰ੍ਹਾਂ ਦੇ ਯੋਗ ਬੰਦੇ ਨਹੀਂ ਲੱਭ ਰਹੇ ਤੁਹਾਨੂੰ, ਨਾ ਤੁਹਾਨੂੰ ਯੋਗ ਬੰਦੇ ਉਹ ਲੱਭ ਰਹੇ ਨੇ ਵੀ ਜਿਹੜੇ ਲੋਕ ਸਭਾ ਦੇ ਵਿੱਚ ਜਾ ਕੇ ਮੁਲਕ ਦੀ ਸਿਆਸਤ ਤੈਅ ਕਰਨੀ ਹੈ ਲੋਕ ਸਭਾ ਦੇ ਫੈਸਲਿਆਂ ਨੇ। ਜਿਹੜੇ ਆਹ ਲੋਕ ਵਿਰੋਧੀ ਫੈਸਲੇ ਹੋਏ ਨੇ, ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰ ਦਿਓ, GST ਲਾ ਦਿਓ, ਹੈ ਜੀ, CAA ਲਾ ਦਿਓ, ਤਿੰਨ ਖੇਤੀ ਕਾਨੂੰਨ ਲਾ ਦਿਓ, ਇਹ ਉੱਥੇ ਹੋਏ ਨੇ ਨਾ। ਜੇ ਉੱਥੇ ਸਮਝਦਾਰ ਸਿਆਣੇ ਬੰਦੇ ਹੁੰਦੇ, ਇਹਨਾਂ ਨੂੰ ਪਹਿਲਾਂ ਹੀ ਪਾਸ ਕਿਵੇਂ ਹੋਣ ਦਿੰਦੇ? ਫਿਰ ਤੁਸੀਂ ਪਾਰਟੀਆਂ ਇੰਨਾ ਵਿਪ ਜਾਰੀ ਕਰਤਾ। ਪਹਿਲਾਂ ਐਂਟੀ ਡਿਫੈਕਸ਼ਨ ਲਾ ਬਣਾਇਆ 1/3 ਦਾ, ਫਿਰ 2/3 ਦਾ ਬਣਾਤਾ, ਹੁਣ ਨਵੀਂ ਢੰਗ ਲੱਭ ਲਿਆ, ਅਸਤੀਫੇ ਦਵਾ ਦਿਓ 20-25 ਤੋਂ, ਮੁੜ ਕੇ ਆਪਦੀ ਟਿਕਟ ਤੇ ਲੜਾ ਲਓ। ਯਾਦ ਹੋ ਤੁਹਾਨੂੰ, ਸ਼ੁਰੂ ਵਿੱਚ ਸੁਖਬੀਰ ਸਾਹਿਬ ਨੇ ਕੀਤਾ ਸੀ ਮੋਗੇ ਤੇ ਤਲਵੰਡੀ ਸਾਬੋ ਤੋਂ। ਹੁਣ ਇਹਦੇ ਨਾਲ ਸਰਕਾਰਾਂ ਉਲਟਾਉਣ ਤੇ ਦੂਜਾ ਕੁਝ ਕਰਨ ਲੱਗ ਗਏ। ਹੁਣ ਇਸ ਹਾਲਤ ਦੇ ਵਿੱਚ ਉਹਨਾਂ ਨੂੰ ਉਹੇ ਜਿਹੇ ਬੰਦੇ ਨਹੀਂ ਮਿਲਦੇ, ਨਾ ਤਾਂ ਰਾਜ ਸਭਾ 'ਚ ਮਿਲਦੇ ਨੇ, ਕਿਉਂਕਿ ਰਾਜ ਸਭਾ ਦੇ ਚੁਣਨ ਲਈ ਜਿਹੜੇ ਕ੍ਰਾਈਟੇਰੀਏ ਸੀ, ਮਾਪਦੰਡ ਸੀ, ਉਹ ਬਦਲਤੇ। ਮਤਲਬ ਕੋਈ ਵੀ ਕਿਤੋਂ ਜਾ ਕੇ ਬਣ ਸਕਦਾ ਜੀ। ਪਹਿਲਾਂ ਉਹ ਰਾਜ ਦਾ ਬਾਸ਼ਿੰਦਾ ਹੋਣਾ ਜ਼ਰੂਰੀ ਸੀ, 10 ਸਾਲ ਉਹਦਾ ਉੱਥੇ ਰਹਿਣਾ ਜ਼ਰੂਰੀ ਸੀ। ਹੁਣ ਤਾਂ ਹਾਰੇ ਹੋਏ ਬੰਦਿਆਂ ਨੂੰ ਭੇਜਣ ਲੱਗ ਗਏ ਭੁੰਦੜ ਦੇ ਰਾਹ ਵੀ, ਜਿਹੜਾ ਇੱਧਰੋਂ ਹਾਰ ਗਿਆ ਉਹਨੂੰ ਉੱਧਰ ਭੇਜ ਦਿਓ। ਜਿਹੜਾ ਬੁੱਧੀਜੀਵੀ ਸੀ ਜਾਂ ਸਿਆਸਤਦਾਨ ਸੀ ਜਾਂ ਵਿਦਵਾਨ ਸੀ, ਜਿਹੜੇ ਕੋਣ ਆ ਚੋਣ ਦੇ ਖਲ ਜਗਣ ਚ ਪੈਣ ਦੀ ਥਾਂ, ਪਰ ਉਹਨਾਂ ਕੋਲ ਇੱਕ ਬੌਧਿਕਤਾ ਸੀ ਦੇਸ਼ ਨੂੰ ਰਾਹ ਦਿਖਾਉਣ ਦੀ, ਉਹ ਤਾਂ ਜਾ ਨਹੀਂ ਰਹੇ। ਜਾਂ ਹੁਣ ਕੌਣ ਆ ਗਏ? ਦਲਿਤ Politics ਦਾ ਕੀ ਬਣਿਆ? ਰਿਟਾਇਰਡ ਅਫਸਰ ਆ ਗਏ, ਹੈ ਜੀ, ਨਚਾਰ ਆ ਗਏ ਤੇ ਫਨਕਾਰ ਆ ਗਏ। ਕਿੱਥੇ ਗਈ ਦਲਿਤ ਸਿਆਸਤਦਾਨ? ਮਾੜੇ ਚੰਗੇ ਪਹਿਲਾਂ ਹੁੰਦੇ ਸੀ ਨਾ ਸਾਰੇ ਕਹੇ ਤੋਂ, ਫਲਾਨੇ ਨੂੰ ਚੱਕ ਕੇ ਫਰੀਦਕੋਟ ਭੇਜ ਦਿਓ, ਉਹਨੂੰ ਚੱਕ ਕੇ ਉੱਧਰ ਭੇਜ ਦਿਓ। ਦਲਿਤ ਲੀਡਰਸ਼ਿਪ ਵੀ ਉੱਡ ਗਈ, ਇਸੇ ਤਰ੍ਹਾਂ ਅਕਾਲੀ ਲੀਡਰਸ਼ਿਪ ਵੀ ਉੱਡ ਗਈ, ਇਸੇ ਤਰ੍ਹਾਂ ਕਾਂਗਰਸ ਲੀਡਰਸ਼ਿਪ ਵੀ ਉੱਡ ਗਈ। ਬੁੱਢਿਆਂ ਦਾ ਰਾਜ ਆ ਗਿਆ ਨਾ, ਨਵਿਆਂ ਨੂੰ ਆਉਣ ਨਹੀਂ ਦਿੰਦੇ। ਤੁਸੀਂ ਦੇਖ ਲਓ, ਵਿਜੇ ਰਾਜਾ ਸਿੰਧੀਆ ਸੀ ਜਿਹੜਾ, ਉਹਦਾ ਕੀ ਬਣਿਆ? ਸਚਿਨ ਪਾਇਲਟ ਦਾ ਕੀ ਬਣਿਆ? ਹੁੱਡਾ ਦਾ ਕੀ ਬਣਿਆ? ਸਿੱਧੂ ਦਾ ਕੀ ਬਣਿਆ? ਮਤਲਬ ਇਸ ਕਰਕੇ ਵੱਡੀ ਤਬਦੀਲੀ ਦੀ ਇੱਕ ਲੋੜ ਆ ਜਿਹਦੇ ਹਾਣ ਦੀ ਸਿਆਸਤ ਹੈ ਨਹੀਂ। ਇਸ ਕਰਕੇ ਲੋਕਾਂ ਦੇ ਸਾਹਮਣੇ ਉਹ ਕਹਿੰਦੇ ਗੱਲ ਛੱਡੋ, ਸਾਨੂੰ ਇਹ ਦੱਸੋ ਵੋਟ ਕਿਹਨੂੰ ਪਾਈਏ? ਕਿਉਂ ਐਂ ਕਿਉਂ ਦੱਸੀਏ ਵੋਟ ਕਿਹਨੂੰ ਪਾਈਏ? ਤੁਸੀਂ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ ਪਹਿਲਾਂ ਤਾਂ ਇਹ ਗੱਲ ਕਰੋ, ਫੇਰ ਇਹ ਗੱਲ ਖੁੱਲੂ ਵੀ ਭਾਈ ਏਜੰਡਾ ਹੁੰਦਾ, ਵਿਚਾਰ ਹੁੰਦਾ, ਮੁੱਦਿਆਂ ਦੀ ਸਿਆਸਤ ਹੋਣੀ ਚਾਹੀਦੀ ਹੈ।
ਨਹੀਂ ਵੀ ਲੋਕ ਜਦੋਂ ਵੋਟ ਕਰਨ ਜਾਂਦੇ ਨੇ, ਮੈਂ ਉਹੀ ਇੱਕ ਸਵਾਲ ਕਰ ਰਿਹਾ, ਦੇਖਦੇ ਕੀ ਨੇ? ਆਪਣੇ ਕੰਮ ਦੇਖਦੇ ਨੇ ਕਿ ਏਜੰਡਾ ਦੇਖਦੇ ਨੇ, ਪਾਰਟੀ ਦੇਖਦੇ ਨੇ, ਉਮੀਦਵਾਰ ਦੇਖਦੇ ਨੇ? ਜਦੋਂ ਲਾਈਨ 'ਚ ਖੜੇ ਹੁੰਦੇ ਨੇ ਵੋਟਰ, ਕੁਛ ਤਾਂ ਦਿਮਾਗ 'ਚ ਹੁੰਦਾ ਹੋਊਗਾ ਨਾ ਉਹਦੇ।
ਹਮੇਸ਼ਾ ਬਿਲਕੁਲ ਦਿਮਾਗ 'ਚ ਹੁੰਦਾ। ਉਹਨਾਂ ਨੂੰ ਸੋਚਣ ਇਹ ਲਾਤਾ ਵੀ ਆਪਣੇ ਕੰਮ ਨੇੜੇ ਕੌਣ ਕਰਾਊ ਜਾਂ ਆਪਾਂ ਨੂੰ ਵੱਧ ਸਹੂਲਤ। ਇਹ ਆਪ ਕਰੋੜਾਂ ਦੀ ਕਰਪਸ਼ਨ ਕਰਦੇ ਨੇ, ਅਰਬਾਂ ਦੀ ਕਰਦੇ ਨੇ, ਲੱਖਾਂ ਦੀ ਕਰਦੇ ਨੇ। ਹੇਠਾਂ ਜੇ ਕੋਈ ਆਟਾ ਦਾਲ ਨਾਲ ਚੱਲਦਾ ਉਹਦੇ ਨਾਲ ਆ, ਬਿਜਲੀ ਫ੍ਰੀ ਨਾਲ ਚੱਲਦਾ ਉਹਦੇ ਨਾਲ ਆ। ਇਹੀ ਭਗਵੰਤ ਮਾਨ ਕਹਿੰਦਾ ਰੁਜ਼ਗਾਰ ਦੇ ਦਿਓ, ਕਹਿੰਦਾ ਆਟਾ ਦਾਲ ਸਕੀਮ ਕੀ ਕਰਨੀ ਆ? ਜੇ ਰੁਜ਼ਗਾਰ ਦੇ ਦੋਗੇ ਉਹ ਸਮਾਰਟਫੋਨ ਵੀ ਖਰੀਦ ਲੂਗਾ, ਉਹ ਆਟਾ ਵੀ ਖਰੀਦ ਲੂ। ਪਰ ਇਹਨਾਂ ਨੇ ਆਪ ਕੀ ਕਰਤਾ?
ਆਪ ਕੀ ਕਰਤਾ ਵੀ ਅਸੀਂ ਆਟਾ ਤੁਹਾਡੇ ਘਰੇ ਪਹੁੰਚਾਵਾਂਗੇ ਜੀ। ਸਾਰੀਆਂ ਹੇਠਲੀਆਂ ਚੱਕੀਆਂ ਦਾ ਸਾਹ ਘੁੱਟਤਾ, ਵੱਡੀਆਂ ਫਲੋਰ ਮਿੱਲਾਂ ਨਾਲ ਸੌਦਾ ਕਰ ਲਿਆ, ਉੱਥੇ ਕੰਪਨੀ ਆ ਗਈ, ਕਮਿਸ਼ਨ ਆ ਗਿਆ, ਪੈਕਿੰਗ ਲਈ ਕੰਪਨੀ ਆ ਗਈ, ਘਰ ਵੰਡਣ ਲਈ ਕੰਪਨੀ ਆ ਗਈ, ਜਿੱਥੇ ਕੰਪਨੀ ਉੱਥੇ ਕਮਿਸ਼ਨ। ਹਰ ਇੱਕ ਮਾਮਲਾ ਦਫ਼ਤਰ ਦਾ ਤੁਹਾਡੇ ਘਰੇ ਪਹੁੰਚੂ, ਉਹ ਦਫ਼ਤਰ ਵਾਲੇ ਪਹੁੰਚਾਉਣਗੇ, ਉਹਦੇ ਖਾਤਰ ਫੇਰ ਕੰਪਨੀ ਹਾਇਰ ਕਰ ਲਈ। ਖੇਤੀ ਨੀਤੀ ਬਣਾਉਣੀ ਆ, USA ਦੀ ਕੰਮ ਫੇਰ ਹਾਇਰ ਕਰ ਲਈ, ਉਹਨਾਂ ਦੀ ਇੱਕ ਬੀਬੀ ਨੌਕਰੀ ਤੇ ਵੀ ਰੱਖ ਲਈ, ਪੰਜਾਬ ਪਤਾ ਨਹੀਂ ਡਿਵੈਲਪਮੈਂਟ ਬੋਰਡ ਬਣਾ ਕੇ 31 ਬੰਦਿਆਂ ਦੀਆਂ ਉਹਨਾਂ ਖਾਤਰ ਅਸਾਮੀਆਂ ਵੀ ਕੱਢ ਲਈਆਂ। ਸਿੱਧੇ ਆਉਣਗੇ, ਠੇਕੇ ਤੇ ਭਰਤੀ ਹੋਊਗੀ। ਸਾਰੇ ਯੋਗਾ ਟੀਚਰ ਜਿਹੜੇ ਦਿੱਲੀ ਚੋਂ ਕੱਢੇ ਸੀ ਇੱਥੇ ਲਿਆ ਕੇ ਬਿਠਾਤੇ, ਘਰ ਘਰ ਯੋਗਸ਼ਾਲਾ। ਇਹ ਪੰਜਾਬ ਦੀ ਕਸਰਤ ਵਿਧੀ ਹੈ ਕੋਈ? ਸੋ ਜਦੋਂ ਤੱਕ ਲੋਕ ਇਹਨਾਂ ਗੱਲਾਂ ਨੂੰ ਨਹੀਂ ਸੋਚਦੇ, ਸਿੱਖਿਆ ਦੀ ਗੱਲ ਆ, ਆਪਾਂ ਕਹਿੰਦੇ ਆ ਵੀ ਸਿੱਖਿਆ ਤੇ ਸਿਹਤ ਜ਼ਰੂਰੀ ਆ, ਬਿਲਕੁਲ ਜ਼ਰੂਰੀ ਆ। ਆਮ ਆਦਮੀ ਕਲੀਨਿਕ ਕਿਹੜੀ ਗੱਲ ਦਾ ਇਲਾਜ ਕਰਦਾ? ਖੰਘ ਦਾ, ਤਾਪ ਦਾ, ਸਿਰ ਦੁਰ ਦਾ, ਆਹ ਹੁੰਦਾ ਆਹ ਹੁੰਦਾ, ਚੱਲ ਮੰਨ ਲਓ ਟੈਸਟ ਵੀ ਕਰਾਉਂਦਾ। ਇਲਾਜ ਤਾਂ ਵੱਡੇ ਹਸਪਤਾਲਾਂ ਨੇ ਕਰਨੇ ਨੇ, ਵੱਡੀਆਂ ਬਿਮਾਰੀਆਂ ਨੇ, ਉੱਥੇ ਕੀ ਹੋ ਰਿਹਾ ਮੈਨੂੰ ਤੁਸੀਂ ਇਹ ਦੱਸੋ। ਸਿੱਖਿਆ ਤੁਸੀਂ ਕਹਿੰਦੇ ਹੋ ਸਕੂਲ ਦਾ ਨਾ ਵੱਡਾ ਬਣਾ ਦਿਓ, ਆਦਰਸ਼ ਬਣਾ ਦਿਓ, ਫਿਰ ਐਕਸੀਲੈਂਸ ਬਣਾ ਦਿਓ, ਫਿਰ ਹੋਰ ਬਣਾ ਦਿਓ। ਬਿਲਡਿੰਗਾਂ ਨਾਲ ਤਾਂ ਨਹੀਂ ਵਿੱਦਿਆ ਦਾ ਪੱਧਰ ਉੱਚਾ ਚੁੱਕਿਆ ਜਾਣਾ, ਸਿੱਖਿਆ ਨੀਤੀ ਨਾਲ ਚੁੱਕਿਆ ਜਾਣਾ। ਉਹਨਾਂ ਨੂੰ ਪੜ੍ਹਾਈ ਕਿਹੋ ਜਿਹੀ ਹੁੰਦੀ ਹੈ, ਸਿਲੇਬਸ ਕਿਹੋ ਜਿਹਾ ਹੁੰਦਾ। ਕਿਉਂਕਿ ਪਹਿਲਾਂ ਆਪਾਂ ਕਹਿੰਦੇ ਅੰਗਰੇਜ਼ਾਂ ਨੇ ਸਿੱਖਿਆ ਨੀਤੀ ਇਹੋ ਜਿਹੀ ਲਾਗੂ ਕੀਤੀ ਆ, ਚਿੱਟ ਕੱਪੜੀ ਉਹਨਾਂ ਨੇ ਕਲਰਕ ਪੈਦਾ ਕਰਨੇ ਸੀ ਤਾਂ ਕਿ ਉਹ ਉਹਨਾਂ ਨੂੰ ਤੇ ਲੋਕਾਂ ਦੇ ਵਿਚਾਲੇ ਉਹਦਾ ਕੰਮ ਕਰ ਸਕਣ ਭਰਤੀ ਕਰਨ ਲਈ। ਤੇ ਹੁਣੇ ਹੁਣੇ ਸਿੱਖਿਆ ਨੀਤੀ ਕਹੀ ਜੀ ਕਰ ਰਹੇ ਆ ਜਿਹੜੇ ਇਹਨਾਂ ਦੀਆਂ ਨੀਤੀਆਂ ਨੂੰ ਠੀਕ ਸਮਝਣ, ਜਿਹੜੇ ਸਿਰਫ ਇਹ ਸੋਚਣ ਵੀ ਪੈਸਾ ਕਿਵੇਂ ਬਣਾਈਦਾ। ਤੁਹਾਨੂੰ ਪਹਿਲੇ ਇੱਕ ਫਾਰਮੂਲਾ ਦੱਸਤਾ, 5 ਕਿਲੋ ਦੁੱਧ ਆ ਜੀ, ਤੁਸੀਂ 8 ਰੁਪਏ ਕਿਲੋ ਵੇਚਦੇ ਹੋ, 40 ਦਾ ਵਿਕਿਆ। 5 ਕਿਲੋ ਦੁੱਧ ਦੇ ਵਿੱਚ 2 ਕਿਲੋ ਤੁਸੀਂ ਪਾਣੀ ਪਾ ਦਿਓ, 7 ਹੋ ਗਿਆ ਜੀ। ਉਹਨੂੰ 1 ਰੁਪਇਆ ਘੱਟ ਤੇ ਵੀ ਵੇਚੋਗੇ, ਮੁਨਾਫਾ ਵੱਧ ਹੋ ਜੂ। ਤੁਹਾਡਾ ਇੱਕ ਤਾਂ ਗੁਰਬਾਣੀ ਦਾ ਸੰਦੇਸ਼ ਆ ਜਿਹੜੀ ਤੁਹਾਨੂੰ ਸਮਾਜਿਕ ਸਰੋਕਾਰਾਂ ਨਾਲ ਜੋੜਦੀ ਆ। ਹੁਣ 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 ਕੀ ਆ, ਹੁਣ ਇਹ ਆ ਵੀ ਦਿਲ ਖੁਸ਼ ਰੱਖ ਮਿੱਤਰ, ਆਪਾਂ ਕੀ ਕਿਸੇ ਤੋਂ ਲੈਣਾ।
ਅੱਛਾ, ਮੇਰਾ ਇੱਕ ਸਵਾਲ ਨਹੀਂ, ਇੱਕ ਸਵਾਲ ਹੈ, ਜਦੋਂ ਪ੍ਰੋਟੈਸਟ ਹੁੰਦਾ, ਧਰਨੇ ਹੁੰਦੇ ਨੇ, ਕਿਸਾਨੀ ਮੋਰਚੇ ਵਿੱਚ ਵੀ ਲੋਕ ਕਹਿੰਦੇ ਵੀ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧੀਆ ਲੱਗਦਾ। ਇਹੀ ਲੋਕ ਵੋਟ ਜਦੋਂ ਕਰਦੇ ਨੇ, ਫਿਰ ਇਹਨਾਂ ਦੇ ਦਿਮਾਗ 'ਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਕਿ ਆਪਣੇ ਕੰਮ ਹੁੰਦੇ ਨੇ, ਵੀ ਸਾਡੇ ਕੰਮ ਹੋਣੇ ਚਾਹੀਦੇ ਨੇ। ਉਸ ਵੇਲੇ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਚੱਲਦਾ, ਜਦੋਂ ਧਰਨੇ ਲੱਗਦੇ ਨੇ, ਪ੍ਰੋਟੈਸਟ ਹੁੰਦੇ ਨੇ, ਸਾਰੇ ਕਹਿੰਦੇ ਨੇ, ਫੋਟੋਆਂ ਹੁੰਦੀਆਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਵੀ ਆਹ ਦੇਖੋ ਸਾਡਾ ਰਾਜ ਹੈ, ਅਸੀਂ ਲੋਕਾਂ ਨੂੰ ਦੱਸਦੇ ਹਾਂ, ਪੂਰੀ ਦੁਨੀਆ ਮੰਨਦੀ ਹੈ। ਫਿਰ ਜਦੋਂ ਅਸੀਂ ਵੋਟ ਕਰਨੇ ਆ, ਫਿਰ ਉਹ ਰਾਜ ਦੀ ਛਵੀ ਜਾਂ ਤਸਵੀਰ ਸਾਡੇ ਸਾਹਮਣੇ ਆਉਂਦੀ ਹੈ ਵੀ ਅਸੀਂ ਵੋਟ ਕਿਵੇਂ ਕਰਦੇ ਹਾਂ।
ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਇਤਿਹਾਸ ਭੁਲਾ ਦਿੱਤਾ ਜਾਵੇ, ਪੰਜਾਬ ਦੇ ਲੋਕਾਂ ਚੋਂ ਮਨਾਂ ਚੋਂ ਕੱਢ ਦਿੱਤਾ ਜਾਵੇ ਵੀ ਸਾਡਾ ਇੱਕ ਦੇਸ਼ ਪੰਜਾਬ ਵੀ ਹੁੰਦਾ ਸੀ, ਜਿਹਨੂੰ ਇੱਕ ਵਾਰ ਵੰਡਿਆ, 47 ਚ ਵੰਡਿਆ, ਤਿੰਨ ਵਾਰ ਤਿੰਨ ਥਾਵੇਂ ਮੁੜ ਕੇ ਫੇਰ ਵੰਡਿਆ। ਉਹਦੇ ਬਾਰੇ ਤੁਹਾਨੂੰ ਪੜ੍ਹਾਉਂਦਾ ਕੌਣ ਕੀ ਜੀ? ਉੱਥੇ ਸਕੂਲ ਸਿਸਟਮ ਕਿਹੋ ਜਿਹਾ ਹੁੰਦਾ ਸੀ, ਕਹਿ ਤਾਂ ਦਿੰਨੇ ਆ ਅਸੀਂ, ਉਹ ਰਾਜ 'ਚ ਉਹਨਾਂ ਵੇਲਿਆਂ 'ਚ ਇੱਕ ਵੀ ਫਾਂਸੀ ਨਹੀਂ ਲੱਗੀ, ਤੇ ਇੱਥੇ ਕੋਈ ਕਿਸੇ ਦੇ ਥੱਪੜ ਮਾਰ ਜਾਏ ਅਗਲਾ ਕਹਿੰਦਾ ਫਾਂਸੀ ਲਾਓ, ਖੜ ਕੇ ਚੌਰਾਹੇ 'ਚ ਲਾਓ। ਤੁਸੀਂ ਵਿਚਾਰਾਂ ਦੀ ਗੱਲ ਕਰੋ ਨਾ ਵੀ ਸਿੱਖ ਤਾਂ ਉਦੋਂ 11% ਸੀ ਸਾਰੇ, ਜਿਹਨੂੰ ਖਾਲਸਾ ਰਾਜ ਕਹਿੰਦੇ ਆ। 55-60% ਮੁਸਲਮਾਨ ਸੀ, 20% ਹਿੰਦੂ ਸੀ। ਹੁਣ ਤੁਸੀਂ ਰੈਫਰੈਂਡਮ ਕਰਾਉਣ ਤੇ ਲੱਗੇ ਹੋਏ ਹੋ ਵੀ ਸਿੱਖਾਂ ਦਾ ਅੱਡ ਰਾਜ ਬਣਾਓ। ਗੁਰਬਾਣੀ ਦਾ ਸਿਧਾਂਤ ਆ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਜਿਹੜੀ ਆਪਾਂ ਕਰਦੇ ਆ, ਨਾ ਕੋ ਵੈਰੀ ਨਹੀਂ ਬਗਾਨਾ, ਜਿਹਦੇ ਵਿੱਚੋਂ ਧਰਮ ਦੀ ਆਜ਼ਾਦੀ ਦੀ ਗੱਲ ਕਰਦੇ ਆ, ਉਹ ਸਾਡੇ ਕਿੱਥੇ ਆ ਸਾਰੇ ਕਾਸੇ ਦੇ ਵਿੱਚ? ਇਸ ਕਰਕੇ ਅਸੀਂ ਮਾਰਕਸਵਾਦੀ ਮਾਰਕਸਵਾਦ ਦੇ ਫਲਸਫੇ ਤੋਂ ਭਟਕੇ ਹੋਏ ਨੇ, ਸਿੱਖ ਸਿੱਖ ਫਲਸਫੇ ਤੋਂ ਭਟਕੇ ਹੋਏ ਨੇ, ਜਿਹਦੇ ਕਰਕੇ ਸਿਆਸਤ ਦੇ ਵਿੱਚ ਵੀ ਸਾਰੇ ਭਟਕੇ ਹੋਏ ਨੇ। ਹੁਣ ਤੁਸੀਂ ਕਹਿੰਦੇ ਹੋ ਇੱਕ ਕਿਸਾਨ ਜਥੇਬੰਦੀ ਆ ਸਭ ਤੋਂ ਵੱਡੀ ਉਗਰਾਹਾਂ ਵਾਲੀ, ਤੂੰ ਕਹਿੰਦੇ ਲੋਕ ਕੀ ਸੋਚ ਕੇ ਵੋਟ ਪਾਉਣ, ਉਹਨਾਂ ਦਾ ਨਾਅਰਾ ਹੀ ਇਹ ਆ, ਵੋਟਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਉਹ ਕਹਿੰਦੇ ਜੋ ਮਰਜ਼ੀ ਕਰ ਲੈਣ, ਇਹ ਏਜੰਡਾ ਆਪਣੇ ਤਾਂ ਲੜ ਕੇ ਮੰਗਾਂ ਪੂਰੀਆਂ ਹੋਣੀਆਂ ਨੇ। ਉਹ ਲੋਕਾਂ ਨੂੰ ਕਹਿੰਦੇ ਛੱਡੋ ਇਹਨਾਂ ਤੋਂ ਖਹਿੜਾ। ਜਿਹਨੂੰ
ਕੰਨ 'ਚ ਫੂਕ ਨਹੀਂ ਮਾਰਦੇ ਵੋਟ ਕਿਹਨੂੰ ਪਾਣੀ ਹੈ?
ਨੇ ਕੰਨ 'ਚ ਫੂਕ ਮਾਰਨੀ ਹੋਰ ਗੱਲ ਹੋ ਸਕਦੀ ਆ, ਹੋ ਸਕਦਾ ਨਾ ਮਾਰਦੇ ਹੋਣ, ਜਦੋਂ ਆਗੂਆਂ ਨੂੰ ਕਹਿੰਦੇ ਨੇ ਤੁਸੀਂ ਐਕਟਿਵ ਨਹੀਂ ਹੋਣਾ, ਪਰ ਲੋਕਾਂ ਨੂੰ ਕਹਿੰਦੇ ਨੇ ਭਾਈ ਜਿਹਨੂੰ ਮਰਜ਼ੀ ਪਾ ਦਿਓ। ਫਿਰ ਇੱਕ ਕਿਸਾਨ ਯੂਨੀਅਨ ਦਾ ਇੱਕ ਹੋਰ ਗਰੁੱਪ ਆ ਜਿਹੜਾ ਕਹਿੰਦਾ ਭਾਈ ਜਿਹਨੂੰ ਮਰਜ਼ੀ ਵੋਟ ਪਾਓ, ਸਾਡੇ ਤੇ ਤਾਂ ਅੱਡ ਅੱਡ ਵਿਚਾਰਾਂ ਵਾਲੇ ਨੇ, ਪਰ ਉਹ ਆਪ ਕਿਸੇ ਨਾਲ ਸੀਟੀ ਰਲਾ ਲੈਂਦੇ ਨੇ। ਇੱਕ ਹੋਰ ਗਰੁੱਪ ਆ ਜਿਹੜੇ ਮਾਓਵਾਦੀਆਂ ਦੇ ਪ੍ਰਭਾਵ ਹੇਠਾਂ ਨੇ, ਉਹ ਕਹਿੰਦੇ ਬਾਈਕਾਟ ਕਰੋ। ਸੋ ਇਸ ਕਰਕੇ ਵੋਟ Politics ਇੱਕ ਅਹਿਮ ਆ ਆਪਦੇ ਆਪ ਨਹੀਂ, ਇਹਦੇ ਖਾਤਰ ਨਾ ਉਹੀ ਜੀ ਸਿੱਖਿਆ ਨਾ ਉਹੀ ਜੀ ਤਿਆਰੀ ਆ, ਜਿਹਦੇ ਕਰਕੇ ਇੱਕ ਝੋਲਾ ਪੈ ਰਿਹਾ ਸਾਰੇ ਪਾਸੇ।
ਅੱਛਾ, ਹੁਣ ਗੱਲ ਕਰੀਏ, ਕੱਲ ਭਗਵੰਤ ਮਾਨ ਸਾਹਿਬ ਦੀ ਤੁਸੀਂ ਸਪੀਚ ਸੁਣੀ ਹੈ, 6, 6.25 ਮਿੰਟ ਬੋਲੇ ਨੇ। ਸੋਨੀਆ ਗਾਂਧੀ ਨੂੰ ਤਾਂ ਕਹਿ ਰਹੇ ਨੇ ਕਿ ਬੜੇ ਦੁਖੀ ਨੇ, ਦੁੱਖ ਕੱਟ ਕੇ ਇੱਥੋਂ ਤੱਕ ਪਹੁੰਚੇ ਨੇ, ਨਮਨ ਕਰ ਰਹੇ ਨੇ, ਪਰ ਕਾਂਗਰਸ ਦੀ ਪੰਜਾਬ ਦੇ ਵਿੱਚ ਕਿਉਂ ਨਹੀਂ ਬਣਦੀ? ਕਿ ਪੰਜਾਬ ਦੀ ਸਿਆਸਤ ਅਲੱਗ ਹੈ, ਦੇਸ਼ ਦੀ ਅਲੱਗ ਹੈ, ਇਸ ਕਰਕੇ ਜਾਂ ਭਗਵੰਤ ਮਾਨ ਇੱਥੇ ਗੱਠਜੋੜ ਵਾਲੇ ਪਾਸੇ ਜਾਣਾ ਹੀ ਨਹੀਂ ਚਾਹੁੰਦੇ?
ਨਹੀਂ, ਅਸਲ 'ਚ ਸਾਡਾ ਮੁਲਕ ਕਿਹੋ ਜਿਹਾ, ਇੱਥੇ ਕਿਹੋ ਜਿਹੀ ਸਿਆਸਤ ਹੋਣੀ ਚਾਹੀਦੀ ਆ, ਇਹਦੇ ਬਾਰੇ ਬਹੁਤ ਵੱਡਾ ਘਚੋਲਾ। ਇੱਕ ਤਾਂ ਇਹ ਆ ਵੀ ਜੋ ਹਾਈ ਕਮਾਂਡ ਨੇ ਫੈਸਲਾ ਕਰ ਲਿਆ ਕਿਸੇ ਵੀ ਗੱਲ ਬਾਰੇ ਸਾਰਿਆਂ ਨੂੰ ਉਹੀ ਮੰਨਣਾ ਚਾਹੀਦਾ। ਇੱਕ ਆ ਫੈਡਰਲ ਸਿਆਸਤ ਦੀ ਗੱਲ ਵੀ ਜੋ ਦੇਸ਼ ਦੇ ਮਸਲੇ ਨੇ ਉਹਨਾਂ ਤੇ ਮਿਲ ਕੇ ਸਾਰੀਆਂ ਰਾਜਾਂ ਦੀ ਵੀ ਨੁਮਾਇੰਦਗੀ ਹੁੰਦੀ ਹੈ ਹਾਈ ਕਮਾਂਡ ਦੇ ਵਿੱਚ, ਜੇ ਕੋਈ ਵਰਕਿੰਗ ਕਮੇਟੀਆਂ ਬਣਦੀਆਂ ਨੇ ਉਹ ਫੈਸਲੇ ਲੈਣ ਜਿਹੜੇ ਉਹਨਾਂ ਨਾਲ ਸੰਬੰਧਿਤ ਨੇ, ਰਾਜਾਂ ਨਾਲ ਸੰਬੰਧਿਤ ਮਾਮਲਿਆਂ ਤੇ ਉਹ ਫੈਸਲੇ ਲੈਣ। ਹੁਣ ਇਹ ਲੜਾਈ ਲੋਕ ਸਭਾ ਦੀ ਲੜਾਈ ਆ, ਵਿਧਾਨ ਸਭਾ ਦੀ ਲੜਾਈ ਥੋੜ੍ਹਾ ਆ। ਇੰਡੀਆ ਗੱਠਜੋੜ ਨੇ ਇੱਕ ਫੈਸਲਾ ਲੈ ਲਿਆ, ਦਰੁਸਤ ਲੈ ਲਿਆ। ਅੱਜ ਦੀ ਹਾਲਤ 'ਚ ਹਰ ਇੱਕ ਦੀ ਦੁਆ ਇਹ ਜਿਹੜਾ ਸਹੀ ਬੰਦਾ ਜਾਂ ਚਲੋ ਅੱਡ ਵਿਚਾਰ ਵਾਲੇ ਵੀ ਹੁੰਦੇ ਨੇ ਵੀ ਯਾਰ ਇੰਡੀਆ ਗੱਠਜੋੜ ਦੀ ਚੜ੍ਹਤ ਹੋਣੀ ਚਾਹੀਦੀ ਆ, ਇਹ ਮੋਦੀ ਆ ਜਿਹੜਾ ਇਹਦਾ ਰਾਹ ਰੋਕਣਾ ਚਾਹੀਦਾ, ਜਿਹੜੇ ਰਾਹ ਤੁਰ ਪਿਆ ਇਹ ਮੁਲਕ ਲਈ ਬਹੁਤ ਖਤਰਨਾਕ ਆ। ਪਰ ਹੁਣ ਪੰਜਾਬ ਵਾਲੇ ਨੇ ਜਿਹੜੇ ਇਹ ਬੌਧਿਕ ਤੌਰ ਤੇ ਕੰਗਾਲ ਨੇ ਸਿਆਸੀ ਪੱਖੋਂ, ਇਹਨਾਂ ਨੂੰ ਇਹ ਸਮਝ ਨਹੀਂ ਵੀ ਜਦੋਂ ਪੰਜਾਬ ਨੂੰ ਬਦਲਾਅ ਦੀ ਲੋੜ ਸੀ ਉਦੋਂ ਕਹਿੰਦੇ ਕੰਨਾ ਬਿੰਦੀ ਨਹੀਂ ਬਦਲਦੇ ਅਸੀਂ, ਦਲਿਤ ਕਾਰਡ ਖੇਡ ਲਿਆ, ਤੇ ਉਹ ਕਹਿੰਦੇ ਸੀ ਲੋੜ ਹੀ ਨਹੀਂ ਸਾਨੂੰ ਅਕਾਲੀ ਖੁਰਚ ਤੇ ਨਾ ਬਦਲਾਅ ਦਾ ਨਾਅਰਾ ਲਾ ਕੇ ਜਿਹੜੇ ਆ ਗਏ ਉਹਨਾਂ ਨੇ ਕੱਖ ਬਦਲਿਆ ਨਹੀਂ ਆ ਕੇ। ਇਸ ਕਰਕੇ ਇਹਨਾਂ ਨੂੰ ਇਹ ਆ ਵੀ ਸਾਡਾ ਆਪਦਾ ਜਿਹੜਾ ਸਿਆਸਤ ਆ ਇਹ ਕਿਵੇਂ ਸੁਰੱਖਿਅਤ ਰਹਿ ਸਕਦੀ ਆ, ਮੇਰਾ ਆਪਦਾ ਕਿਲਾ ਜਾਂ ਸਾਡੀਆਂ ਸੀਟਾਂ।
ਜਾਣਾ ਜਿੱਥੇ ਖੂਹ 'ਚ ਜਾਂਦਾ ਜਾਵੇ। ਤੇ ਕੇਂਦਰ ਸਰਕਾਰ ਦੀ ਜਾਂ ਭਾਜਪਾ ਦੀ ਵੀ ਇਹੀ ਨੀਤੀ ਆ ਵੀ ਪੰਜਾਬ 'ਚ ਵੱਧ ਤੋਂ ਵੱਧ ਝੋਲਾ ਪਾ ਕੇ ਰੱਖੋ। ਜੇ ਕਿਸਾਨ ਅੰਦੋਲਨ ਵਾਂਗੂ, ਧਰਮ ਯੁੱਧ ਮੋਰਚੇ ਵਾਂਗੂ ਜਾਂ ਪੰਜਾਬੀ ਸੂਬੇ ਮੋਰਚੇ ਵਾਂਗੂ ਇਹਨਾਂ ਨੇ ਇੱਕ ਵਰਤਾਂਤ ਸਿਰਜ ਲਿਆ, ਫਿਰ ਇਹ ਧੱਕ ਇਹਨਾਂ ਦੀ ਬਹੁਤ ਵੱਡੀ ਪਾਉਂਦੇ ਨੇ। ਇਹ ਇਸੇ ਕਰਕੇ ਇੱਕ ਦੂਜੇ ਦੇ ਕੱਪੜੇ ਲਾਹੁਣ ਲੱਗੇ ਹੋਏ ਨੇ। ਨਹੀਂ, ਮਤਲਬ ਇਹ ਨਹੀਂ, ਇਹ ਕਹਿੰਦੇ ਜੀ ਅਸੀਂ ਤਾਂ ਇੱਥੇ ਇੱਕ ਦੂਜੇ ਦੇ ਵਿਰੋਧੀ ਆ। ਇੱਥੇ ਇੱਕ ਦੂਜੇ ਦੇ ਵਿਰੋਧੀ ਰਹੀ ਜਾਓ, ਤੁਹਾਨੂੰ ਕੌਣ ਰੋਕਦਾ? ਤੁਸੀਂ ਕਾਮਨ ਮਿਨੀਮਮ ਪ੍ਰੋਗਰਾਮ ਆ, ਮੋਦੀ ਦੇ ਖਿਲਾਫ ਲੜਨਾ ਨਾ, ਤੁਸੀਂ ਸਾਰਿਆਂ ਨੇ ਰਲ ਕੇ ਲੜਨਾ। ਇੱਥੇ ਆ ਕੇ ਪੰਗਾ, ਇੱਥੇ ਘਾਟ ਹੈ ਇਹਨਾਂ ਦੀ। ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹੜੀ ਦਿੱਲੀ ਰੈਲੀ ਹੋਈ ਆ, ਜਿਹੜਾ ਆ ਹੋ ਗਿਆ ਨਾ, ਅੱਜ ਇੱਧਰ ਕੱਲ ਉੱਧਰ ਜੀ, ਬਿੱਟੂ ਇੱਧਰ ਆ ਗਿਆ, ਰਿੰਕੂ ਉੱਧਰ ਆ ਗਿਆ, ਚੱਬਾ ਇਹ ਹੋ ਗਿਆ, ਹੰਸਰਾਜ ਦਾ ਐ ਹੋ ਗਿਆ, ਉਹ ਹੋ ਗਿਆ। ਹੁਣ ਜਦੋਂ ਸਾਹਮਣੇ ਦਿਸ ਰਹੀ ਹੈ ਨਾ ਹਕੀਕਤ, ਬੌਂਦਲੇ ਪਏ ਨੇ। ਗਾਂਧੀ ਦੀ ਮੈਂ ਬਿਆਨ ਸੁਣਿਆ, ਇਹ ਸਵਾਲ ਉਹਨੂੰ ਪੁੱਛਿਆ, ਕਹਿੰਦਾ ਹਾਲੇ ਫਾਈਨਲ ਨਹੀਂ ਹੋਇਆ, ਗੱਠਜੋੜ ਹੋਊਗਾ ਜਾਂ ਨਹੀਂ ਹੋਊਗਾ, ਆਹ ਨਵੀਂ ਸਿਚੁਏਸ਼ਨ ਆਈ ਹੈ, ਅਸੀਂ ਇਹਨਾਂ ਨੂੰ ਵਿਚਾਰਾਂਗੇ। ਅੱਖਾਂ ਮੂਹਰੇ ਭੰਬੂ ਤਾਰੇ ਨੱਚ ਰਹੇ ਨੇ, ਕੰਨ ਵੱਜ ਰਹੇ ਨੇ ਦੋਹਾਂ ਦੇ, ਖਾਸ ਕਰਕੇ ਭਗਵੰਤ ਮਾਨ ਦੇ, ਵੀ ਜੇ ਅੱਡ ਅੱਡ ਲੜੇ ਇਹਨੂੰ ਦਿਸਦਾ ਵੀ ਮਾਰੇ ਜਾਵਾਂਗੇ, ਤੇ ਮਾਰਿਆ ਗਿਆ। ਫਿਰ ਜਿਹੜੀ ਆਹ ਚੜ੍ਹਤ ਇਹਦੀ, ਹੁਣ ਸਾਰਾ ਕੁਝ ਇਹਦੇ ਹੱਥ 'ਚ ਹੈ, ਇਹ ਤੇ ਵੱਡੇ ਸਵਾਲੀਆ ਨਿਸ਼ਾਨ ਲੱਗ ਜਾਣਗੇ। ਚੁਟਕਲੇ ਤਾਂ ਸੁਣਾ ਲਏ ਤੁਸੀਂ ਬਹੁਤ, ਚੁਟਕਲਿਆਂ ਨਾਲ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ।
ਅੱਛਾ, ਇੱਕ ਆਖਰੀ ਸਵਾਲ ਹੈ ਮੇਰਾ ਤੁਹਾਨੂੰ। ਪਿਛਲੀ ਵਾਰ ਨਾ ਤੁਸੀਂ ਮੇਰੀ ਇੰਟਰਵਿਊ ਵਿੱਚ ਇਹ ਗੱਲ ਕਹੀ ਸੀ ਕਿ ਅਕਾਲੀ ਦਲ ਤੇ ਕਾਂਗਰਸ ਦਾ ਸਮਝੌਤਾ ਕਿਉਂ ਨਹੀਂ ਹੋ ਸਕਦਾ? ਭਾਜਪਾ ਨੇ ਕੀ ਸੀਮਤ ਕੀਤਾ ਹੋਇਆ ਅਕਾਲੀ ਦਲ ਨੂੰ, ਕਿ ਉਹਨਾਂ ਨੇ ਸੋਚਣਾ ਹੀ ਇਹੀ ਹੈ ਵੀ ਅਸੀਂ ਭਾਜਪਾ ਨੂੰ ਛੱਡ ਕੇ ਜਾ ਨਹੀਂ ਸਕਦੇ? ਥੱਲੇ ਇੱਕ ਸੱਜਣ ਨੇ ਕਮੈਂਟ ਕੀਤਾ ਸੀ ਤੁਹਾਡੀ ਵੀਡੀਓ ਦੇ ਥੱਲੇ ਹੀ, ਮੈਂ ਪੜ੍ਹ ਰਿਹਾ ਸੀ ਕਿ ਗੱਠਜੋੜ ਕਿਵੇਂ ਹੋ ਸਕਦਾ ਕਾਂਗਰਸ ਤੇ ਅਕਾਲੀ ਦਾ? ਤੁਸੀਂ ਕਿਹੜੀ ਉਹ ਸੋਚ ਵਿੱਚੋਂ ਗੱਲ ਆਖੀ ਹੈ? ਠੀਕ ਹੈ, ਭਾਜਪਾ ਚਾਹੁੰਦੀ ਹੈ ਵੀ ਸਾਡੇ ਤੋਂ ਬਿਨਾਂ ਕਿਤੇ ਹੋਰ ਜਾ ਨਹੀਂ ਸਕਦੇ, ਕਿ ਅਕਾਲੀ ਦਲ ਦੇ ਲੀਡਰ ਵੀ ਇਹ ਸੋਚਦੇ ਨੇ, ਜਿਨ੍ਹਾਂ ਨੇ ਪਿਛਲੇ 25 ਤੋਂ 30 ਸਾਲ ਲਗਾਤਾਰ ਵੋਟ ਮੰਗੀ ਹੈ ਕਿ ਕਾਂਗਰਸ ਨੇ ਟੈਂਕ ਚੜਾਤੇ ਦਰਬਾਰ ਸਾਹਿਬ ਤੇ ਵੀ ਸਾਨੂੰ ਵੋਟ ਕਰੋ, ਉਹ ਸਿਆਸਤ ਖਤਮ ਹੋ ਚੁੱਕੀ ਹੈ। ਹੁਣ ਕਿਸ ਤਰੀਕੇ ਨਾਲ ਜਾ ਕੇ ਕਾਂਗਰਸ ਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ? ਇਹ ਤੁਹਾਡਾ ਤੁਸੀਂ ਕਿਹਾ ਸੀ ਇੰਟਰਵਿਊ ਦੇ ਵਿੱਚ, ਹੁਣ ਇਹਦਾ ਕੋਈ ਐਂਡ ਦੱਸੋ, ਦੇ ਐਂਡ ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਗੱਲ ਕਹੀ ਹੈ?
ਨਹੀਂ, ਪਹਿਲੀ ਗੱਲ ਤਾਂ ਇਤਿਹਾਸਕ ਤੌਰ ਤੇ ਤੁਸੀਂ ਦੇਖ ਲਓ, ਸਿੱਖ ਗੁਰੂਆਂ ਦੀ ਲੜਾਈ ਹੋਈ, ਚਾਹੇ ਉਹ ਜਹਾਂਗੀਰ ਦੀ ਗੱਲ ਆ, ਔਰੰਗਜ਼ੇਬ ਦੀ ਗੱਲ ਆ ਜਾਂ ਕੋਈ ਹੋਰ ਆ, ਸਮਝੌਤੇ ਹੁੰਦੇ ਨਹੀਂ ਰਹੇ। ਕੋਈ ਗੱਲ ਕਾਂਗਰਸ ਨੇ ਬਹੁਤ, ਕਿਉਂਕਿ ਕਾਂਗਰਸ ਦੀ ਸੱਤਾ ਰਹੀ ਆ ਲੰਮਾ ਸਮਾਂ, ਪੰਜਾਬ ਨਾਲ ਜਿਹੜੇ ਇਤਿਹਾਸਕ ਧੱਕੇ ਵਿਤਕਰੇ ਕੀਤੇ ਨੇ ਉਹ ਕਾਂਗਰਸ ਨੇ ਕੀਤੇ ਨੇ। ਦੂਜੀ ਗੱਲ, ਦਰਬਾਰ ਸਾਹਿਬ ਤੇ ਫੌਜੀ ਹਮਲਾ, ਸਿੱਖਾਂ ਦੀ ਨਸਲਕੁਸ਼ੀ ਦਿੱਲੀ ਦੇ ਵਿੱਚ ਕੀਤੀ ਆ, ਪਰ ਲਲਕਾਰਾ ਹਰ ਵਾਰ ਭਾਜਪਾ ਤੇ ਜਨਸੰਘ ਨੇ ਮਾਰਿਆ। ਜਦੋਂ ਕਤਲ ਹੁੰਦਾ ਨਾ, ਲਲਕਾਰਾ ਮਾਰਨ ਵਾਲਾ ਵੀ 302 ਚ ਸ਼ਾਮਲ ਹੁੰਦਾ। ਭਾਜਪਾ ਇਹਨਾਂ ਨਾਲੋਂ ਵੱਖਰੀ ਕਿਵੇਂ ਆ ਸਮਝ ਦੇ ਪੱਧਰ ਤੇ? ਹੁਣ ਜਦੋਂ ਇਹ ਸੱਤਾ 'ਚ ਆ ਗਈ ਭਾਜਪਾ, ਤੁਸੀਂ ਦੱਸੋ ਸਿੱਖਾਂ ਦਾ ਇੱਕ ਮਸਲਾ ਹੱਲ ਕੀਤਾ ਹੋਵੇ? ਦਿੱਲੀ ਕਮੇਟੀ ਖੋਲੀ, ਦੂਜੇ ਬੋਰਡ ਵੀ ਆਪਦੇ ਕਬਜ਼ੇ 'ਚ ਕਰ ਲਏ। ਦੱਸੋ ਤਾਂ ਸਹੀ ਨਾ, ਕੀ ਝੂਠੇ ਮੁਕਾਬਲਿਆਂ ਦਾ ਵਿਰੋਧ ਕੀਤਾ ਇਹਨੇ? ਤੁਸੀਂ ਅੱਜ ਭਾਜਪਾ ਤੋਂ ਕਹਾਓ ਵੀ ਦਰਬਾਰ ਸਾਹਿਬ ਤੇ ਹਮਲਾ ਗਲਤ ਸੀ। ਤੁਸੀਂ ਤਾਂ ਕਿਤਾਬਾਂ 'ਚ ਲਿਖਿਆ ਹੋਇਆ ਵੀ ਕਿ ਇੰਦਰਾ ਗਾਂਧੀ ਝਿਜਕਦੀ ਸੀ, ਜੇ ਅਸੀਂ ਨਾ ਦਬਾਅ ਪਾਉਂਦੇ। ਮੁਜ਼ਾਹਰਾ ਪਾਰਲੀਮੈਂਟ ਦੇ ਦੁਆਲੇ ਕੀਤਾ ਤੁਸੀਂ ਵੀ ਫੌਜ ਦੇ ਹਵਾਲੇ ਕਰੋ। ਉਹ ਇਹਨਾਂ ਨੂੰ ਇਹ ਰਾਸ ਆਉਂਦਾ ਸੀ ਵਕਤੀ ਤੌਰ ਤੇ, ਐਂਟੀ ਕਾਂਗਰਸ ਇਹਨਾਂ ਨੇ ਵਰਤ ਲਿਆ, ਪਰ ਹੁਣ ਤੱਕ ਤਿੰਨ ਵਾਰ ਕਾਂਗਰਸ ਦੀ ਸਰਕਾਰ ਵੀ ਬਣ ਗਈ ਇੱਥੋਂ, ਐਮਪੀ ਵੀ ਕਈ ਕਈ ਵਾਰ ਉਹਨਾਂ ਦੇ ਜ਼ਿਆਦੇ ਬਣ ਗਏ। ਦਿੱਲੀ ਜਿਹੜੀ ਅਕਾਲੀ ਦਲ ਆ, ਉਹ ਸਰਨੇ ਵਾਲਾ, ਉਹਨੇ ਕਾਂਗਰਸ ਦੇ ਨਾਲ ਹੱਥ ਮਿਲਾ ਕੇ ਸ਼੍ਰੋਮਣੀ ਕਮੇਟੀ ਤੋਂ ਬਾਦਲ ਖੇੜੇ ਨਹੀਂ। ਸੋ ਇਹ ਬਦਲੀ ਹੋਈ ਹਾਲਤ ਦੇ ਵਿੱਚ ਤੁਸੀਂ ਇੰਡੀਆ ਗੱਠਜੋੜ 'ਚ ਕਿੰਨੇ ਮਤਭੇਦਾਂ ਵਾਲੇ ਇਕੱਠੇ ਹੋ ਰਹੇ ਨੇ, ਤੁਹਾਨੂੰ ਜਾਣ 'ਚ ਕੀ ਹੈਰਾਨ ਆ ਜੀ? ਤੁਸੀਂ ਕਹੋ ਮਿਨੀਮਮ ਪ੍ਰੋਗਰਾਮ, ਤੁਸੀਂ ਫੈਡਰਲਿਜ਼ਮ ਦੀ ਗੱਲ, ਕਿਉਂਕਿ ਇਹਨਾਂ ਦੇ ਆਪਣੇ ਕੋਲੇ ਕੋਈ ਪ੍ਰੋਗਰਾਮ ਨਹੀਂ ਰਿਹਾ ਕੋਈ ਇਹਨਾਂ ਦਾ। ਜਿਹੜੇ ਅੱਜ ਕਹਿੰਦੇ ਨੇ ਸਾਡੇ ਲਈ ਅਸੂਲਾਂ ਦੀ ਗੱਲ ਆ, ਹੁਣ ਤੱਕ ਅਸੂਲਾਂ ਨੂੰ ਰਗੜਨ ਵਾਲੇ ਵੀ ਤੁਸੀਂ, ਹੁਣ ਮੁੜ ਕੇ ਉਹੀ ਅਸੂਲ ਤੁਹਾਨੂੰ ਯਾਦ ਆ ਗਏ। ਤੁਹਾਡੇ ਤੇ ਕੀ ਭਰੋਸਾ, ਇਹਨਾਂ ਤੇ ਖੜੋਗੇ ਕਿ ਨਹੀਂ ਖੜੋਗੇ? ਸੋ ਇਸ ਕਰਕੇ ਸਿਆਸਤ ਦੇ ਵਿੱਚ ਬਦਲੀ ਹੋਈ ਹਾਲਤ 'ਚ ਸਾਂਝਾਂ ਵਖਰੇਵਾਂ ਹੁੰਦੀਆਂ ਨੇ। ਪੱਕਾ ਦੁਸ਼ਮਣ ਪੱਕਾ ਦੋਸਤ ਕੋਈ ਨਹੀਂ ਹੁੰਦਾ। ਹੁਣ ਸਭ ਤੋਂ ਵੱਧ ਇਹਨਾਂ ਨੂੰ ਰਗੜਿਆ ਅਕਾਲੀ ਪਾਰਟੀ ਨੂੰ, ਕਹਿੰਦਾ ਮੈਂ ਸਿੱਖਾਂ ਨੂੰ ਨਹੀਂ, ਅਕਾਲੀ ਪਾਰਟੀ ਨੂੰ ਸਭ ਤੋਂ ਵੱਧ ਰਗੜਿਆ ਭਾਜਪਾ ਨੇ ਆ। ਜੇ ਦੇਖ ਲਓ ਤੁਸੀਂ ਬਣਾ ਕੇ ਸਾਰੇ ਜੋੜ ਜਮਾ ਜੋੜ ਲਾ ਕੇ ਦੇਖ ਲਓ, ਕਾਂਗਰਸ ਨਾਲ ਹੋਰ ਤਰ੍ਹਾਂ ਦੀ ਲੜਾਈ ਸੀ। ਸੋ ਇਹੋ ਜਿਹੀ ਹਾਲਤ ਦੇ ਵਿੱਚ ਪਹਿਲੀ ਵਾਰ ਹੋਊ ਵੀ ਮੁਲਕ 'ਚ ਜਿਹੜੀ ਸੱਤਾ ਉਹਦੇ ਖਿਲਾਫ ਇੱਕ ਹੋਰ ਧਿਰ ਲੜ ਰਹੀ ਆ ਤੇ ਪੰਜਾਬ ਦੇ ਵਿੱਚੋਂ ਕੋਈ ਵੀ ਧਿਰ ਉਸ ਤਰ੍ਹਾਂ ਉਹਦੇ ਖਿਲਾਫ ਨਹੀਂ ਨਾਲ ਰਲ ਕੇ ਨਹੀਂ ਲੜ ਰਹੀ।
ਨਹੀਂ ਵੀ ਇਹਦੇ ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਸਮਝ ਨਹੀਂ ਰਹੀਆਂ। ਆਮ ਆਦਮੀ ਪਾਰਟੀ ਕਾਂਗਰਸ ਦਾ ਗੱਠਜੋੜ ਨਹੀਂ ਹੋ ਰਿਹਾ ਪੰਜਾਬ 'ਚ, ਅਕਾਲੀ ਦਲ ਜਾਣਾ ਨਹੀਂ ਚਾਹੁੰਦਾ ਇੰਡੀਆ ਦੇ ਵਿੱਚ। ਇਹ ਤਿੰਨੇ ਪਾਰਟੀਆਂ ਆਪਸ ਵਿੱਚ ਨਹੀਂ ਸਮਝਦੀਆਂ। ਮੈਂ ਜੋ ਤੁਹਾਨੂੰ ਉਦਾਹਰਨ ਦਿੱਤੀ ਹੈ ਕਿ ਉਹ 84 ਦਾ ਬਾਰ-ਬਾਰ ਜ਼ਿਕਰ ਕਰਦੇ ਨੇ ਅਕਾਲੀ ਦਲ ਦੇ ਲੀਡਰ, ਉਹੀ ਕਹਿੰਦੇ ਨੇ ਵੀ ਅਸੀਂ ਕਿਵੇਂ ਗੱਠਜੋੜ ਕਰ ਲਈਏ। ਅਕਾਲੀ ਦਲ ਨੇ ਜਿੰਨੀਆਂ ਵੋਟਾਂ ਲੈਣੀਆਂ ਸੀ ਲੈ ਲਈਆਂ 84 ਦੇ ਉੱਤੇ, ਵੀ ਕਾਂਗਰਸ ਨੇ ਕਰਵਾਇਆ, ਸਾਨੂੰ ਵੋਟ ਪਾਓ। ਹੁਣ ਲਾਹਾ ਤਾਂ ਲੈ ਨਹੀਂ ਸਕਦੇ। ਕਿ ਲੀਡਰ ਰੁਕੇ ਹੋਏ ਨੇ? ਅਕਾਲੀ ਦਲ ਵਾਕਈ ਨਹੀਂ ਜਾਣਾ ਚਾਹੁੰਦਾ, ਕਿਉਂਕਿ ਇਹ ਸਮੱਸਿਆ 2027 ਵਿੱਚ ਵੀ ਆ ਸਕਦੀ ਅਕਾਲੀ ਦਲ ਵਾਸਤੇ ਕਿ ਤੁਸੀਂ ਕਾਂਗਰਸ ਦਾ ਸਾਥ ਕਿਉਂ ਦਿੱਤਾ ਇੰਡੀਆ ਗੱਠਜੋੜ 'ਚ। ਫਿਰ ਕੀ ਕਹਿਣਗੇ?
ਨਹੀਂ, ਫਿਰ ਤੁਸੀਂ 1977 ਚ ਜਦੋਂ ਇੰਦਰਾ ਗਾਂਧੀ ਨੇ ਇੰਨੀ ਅੱਤ ਮਚਾਈ ਸੀ, ਉਦੋਂ ਜਿਹੜੇ ਸਾਰੇ ਇਕੱਠੇ ਹੋਏ ਸੀ ਇੱਕ ਦੂਜੇ ਦੇ ਸਾਥੀ ਸੀ। ਜਨਸੰਘ ਨੇ ਤੁਹਾਡਾ ਸਿਆਸਤ 'ਚ ਸਾਥ ਦਿੱਤਾ, ਤੁਹਾਡੀ ਦੂਜੇ ਲੋਟ ਪੂਰਾ ਡਟ ਕੇ ਵਿਰੋਧ ਕੀਤਾ। ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇਖ ਲਓ ਤੁਸੀਂ, ਉਹਦਾ ਨਾਂ ਰੱਖਣ ਤੇ ਕਿੱਡਾ ਰੌਲਾ ਪੈ ਗਿਆ ਸੀ ਬਰਾਬਰ। ਤੁਸੀਂ ਸਾਂਝ ਕਰੀਜੇ ਗੁਣਾ ਕੇਰੀ ਛੋੜ ਅਵਗਣ ਚੱਲੀਏ। ਜੇ ਅੱਜ ਰਾਹੁਲ ਗਾਂਧੀ ਕਹਿੰਦਾ GST ਤੇ ਮੁੜ ਵਿਚਾਰ ਕਰਾਂਗੇ, ਅਗਨੀਵੀਰ ਯੋਜਨਾ ਜਿਹੜੀ ਇਹਨੂੰ ਬੰਦ ਕਰਾਂਗੇ, ਸਿੱਧੀ ਭਰਤੀ ਕਰਾਂਗੇ, GST ਤੇ ਮੁੜ ਕੇ ਵਿਚਾਰ ਕਰਾਂਗੇ, MSP ਤੇ ਗਰੰਟੀ ਦੇਣ ਦਾ ਕਾਨੂੰਨ ਬਣਾਵਾਂਗੇ, ਜਿਹੜੇ ਵਿਚਕਾਰਲੇ ਛੋਟੇ ਨੇ ਜਿਹੜੇ ਨੋਟ ਬੰਦੀ ਨੇ ਰਗੜ ਤੇ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ ਤੇ ਉਹਨਾਂ ਨੂੰ ਬਹਾਲ ਕਰਾਂਗੇ। ਦੱਸੋ ਤੁਹਾਡਾ ਉਹਨਾਂ ਨਾਲ ਕੀ ਰੌਲਾ, ਮੁੱਦੇ ਨਾਲ ਕੀ ਰੌਲਾ?
ਤੁਸੀਂ ਲਾਹਾ ਲੈ ਲਿਆ ਤੇ ਤੁਸੀਂ ਤਾਂ ਵਾਅਦਾ ਕੀਤਾ ਸੀ ਵੀ ਪੰਜਾਬ 'ਚ ਜਿਹੜੇ ਹਜ਼ਾਰਾਂ ਮੁੰਡੇ ਘਰਾਂ 'ਚੋਂ ਫੜ ਫੜ ਮਾਰੇ ਨੇ, ਉਹ ਤੁਹਾਨੂੰ ਯਾਦ ਨਹੀਂ ਆਉਂਦੇ, ਤੇ ਵੋਟਾਂ ਵੇਲੇ ਉੱਥੋਂ 25-30 ਬੀਬੀਆਂ ਚਿੱਟੀਆਂ ਚੁੰਨੀਆਂ ਲਿਆ ਕੇ ਕਾਰ 'ਚ ਬਿਠਾ ਕੇ ਤੁਸੀਂ ਗੇੜੇ ਦੇਣ ਲੱਗ ਜਾਂਦੇ ਹੋ। ਇੰਨੇ ਸਾਲ ਹੋ ਗਏ ਤੁਹਾਡੇ ਸੱਤਾ ਭਾਜਪਾ ਨਾਲ, ਦੱਸੋ ਸਿੱਖਾਂ ਵਾਲਾ ਕਿਹੜਾ ਕੰਮ ਕਰਾਇਆ ਤੁਸੀਂ? ਕਿਹੜਾ ਇਨਸਾਫ ਲੈ ਲਿਆ ਉਹਨਾਂ ਤੋਂ? ਜਿਹੜਾ ਕਾਂਗਰਸ ਨੇ ਤਾਂ ਹਾਲੇ ਮਾਫੀ ਮੰਗ ਵੀ ਲਈ, ਪ੍ਰਧਾਨ ਮੰਤਰੀ ਨੇ ਮੰਗੀ ਹੈ, ਚਾਹੇ ਮਨਮੋਹਨ ਸਿੰਘ ਆ। ਸੋ ਇਸ ਕਰਕੇ ਇਹ ਕੋਈ ਸਥਾਈ ਲਕੀਰਾਂ ਨਹੀਂ ਕੱਢੀਆਂ ਜਾ ਸਕਦੀਆਂ। ਭਾਜਪਾ ਨਾਲ ਕਿੰਨੇ ਜੁੜੇ ਹੋਏ ਸੀ, ਜਿਹੜੇ ਜੁੜੇ ਹੋਏ ਸੀ ਹਰ ਇੱਕ ਖਾ ਗਈ। ਨਤੀਸ਼ ਨੂੰ ਹੁਣ ਖਾਣ ਦੀ ਵਾਰੀ ਆ। ਪਵਾਰ ਵਾਲੀ ਕਾਂਗਰਸ ਦੇਖ ਲਓ ਤੇ ਸ਼ਿਵ ਸੈਨਾ ਠਾਕਰੇ ਤੁਸੀਂ ਦੇਖ ਲਓ, ਖੁਦ ਅਕਾਲੀਆਂ ਦਾ ਆਪਦਾ ਹਾਲ ਦੇਖ ਲਓ। ਇਸ ਕਰਕੇ ਇਹ ਆਪ ਇੱਕ ਇਹੋ ਜਿਹੇ ਜਾਲ 'ਚ ਫਸੇ ਹੋਏ ਨੇ। ਹੁਣ ਭਾਜਪਾ ਇਹਨਾਂ ਦੀ ਸੰਘੀ ਨੱਪ ਰਹੀ ਆ ਵੀ ਕਾਂਗਰਸ ਵੱਲ ਜਾਣੋ ਰਹੇ, ਇਕੱਲੇ ਲੜਨਗੇ, ਦੇਖਾਂਗੇ ਕੀ ਬਣਦਾ, ਅਸੀਂ 13 ਲੜਾਂਗੇ। ਪਰ ਮੇਰਾ ਪਤਾ ਜਾਇਜ਼ ਇਹ ਆ, ਜੇ ਅਸੂਲੀ ਤੌਰ ਤੇ ਇਹ ਪੰਥਕ ਤੇ ਪੰਜਾਬ ਏਜੰਡੇ ਤੇ ਫੈਡਰਲ ਸਿਆਸਤ ਤੇ ਸੱਚੀ ਮੁੱਚੀ ਦਿਲੋਂ ਬਦਲਣ ਤੇ ਗਲਤੀਆਂ ਮੰਨਣ ਵੀ ਆਹ ਵੀ ਗਲਤ ਹੋਇਆ, ਬਿਨਾਂ ਸ਼ਰਤ ਹਮਾਇਤ 96 ਵਾਲੀ ਗਲਤ ਸੀ, ਬਸਪਾ ਨਾਲ ਨਾਤਾ ਤੋੜਨਾ ਗਲਤ ਸੀ, ਕਸ਼ਮੀਰ ਵਾਲਾ ਗਲਤ ਸੀ, ਜਿਹੜੀ ਵੋਟ ਸਿਆਸਤ ਕੀਤੀ ਸਰਸੇ ਨਾਲ ਜੁੜ ਕੇ ਉਹ ਗਲਤ ਸੀ, ਕੱਲੀ ਕੱਲੀ ਗੱਲ ਕਰਨ, ਇਹ ਅਸੀਂ ਮੁੜ ਕੇ ਨਹੀਂ ਹੋਣ ਦੇਵਾਂਗੇ, ਨਹੀਂ ਹੋਊਗੀ, ਇਹਦਾ ਅਸੀਂ ਨੁਕਸਾਨ ਝੱਲਿਆ।